ਸਾਡਾ ਵਧੀਆ ਸਾਲਾ ਤੇ ਸੌਦਾ ਹੀ ਨਹੀਂ ਸੀ ਹੈਗਾ ਵੀ ਅਸੀਂ ਜਾਣਾ ਹੀ ਨਹੀਂ ਉਧਰ ਤਾਂ ਵੀ ਅਸੀਂ ਖਾਸ ਕਰਕੇ ਇੱਥੇ ਰਹਿਣਾ ਚਾਹੁੰਦੇ ਹਾਂ ਉਹ ਵੀ ਕਵਾਂਟਰਲ ਤੋਂ ਕੰਮ ਸ਼ੁਰੂ ਕੀਤਾ ਇੱਕ ਸਾਲ ਵੀ ਪਾਇਆ ਦੂਸਰੇ ਸਾਲ 40 ਪਾਇਆ ਐਕ ਤਾਂ ਸਾਡਾ ਲਗਭਗ ਕੋਈ 16000 ਕਵਾਂਟਰਲ ਜਿਹੜਾ ਮਾਲ ਅਸੀਂ ਪਾਇਆ ਸੀ ਸਾਨੂੰ ਇਹ ਕੰਮ ਸਾਰਾਂ ਤੋਂ ਵਧੀਆ ਲੱਗਾ ਵੀ ਰੋਟੀ ਦੇ ਗੁਜ਼ਾਰੇ ਵਾਸਤੇ ਵਧੀਆ ਕੰਮ ਹੈ ਵੀ ਇਹ ਵੀ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਪੈਸਾ ਕਿਉਂਕਿ ਮਿਹਨਤ ਬਹੁਤ ਟਫ ਆ ਇਹਦੇ ਵਿੱਚ ਬੱਚੇ ਵੀ ਕੰਮ ਕਰਦੇ ਨੇ ਇਹ ਬ੍ਰਦਰ ਵੀ ਡੇ ਨਾਈਟ ਚੱਲਦਾ ਹੈ ਅਸੀ ਵੀ ਚੱਲਨੇ ਆ ਰਿਸਕ ਕਿੰਨਾ ਹੈ ਇਸ ਕੰਮ ਦੇ ਵਿੱਚ ਬੰਦਾ ਸ਼ੁਰੂਆਤ ਕਰਦਾ ਆ ਇੱਕ ਉਮੀਦ ਹੁੰਦੀ ਆ ਜਿਵੇਂ ਫਸਲ ਆ ਕਿਸਾਨ ਬੀਜਦਾ ਪਰ ਕਈ ਵਾਰ ਫਸਲ ਜਦੋਂ ਮਰਦੀ ਆ ਤਾਂ ਕਿਸਾਨ ਨੂੰ ਫਿਰ ਉਹਦੀ ਕਹਿ ਸਕਦੇ ਘਾਟਾ ਵੀ ਉਹਦਾ ਸਹਿਣਾ ਪੈਂਦਾ ਰਿਸਕ ਹੈਗਾ ਇਹਦੇ ਵਿੱਚ ਵੀ ਜਦੋਂ ਇਹ ਫਾਵਾ ਵਾਈਟ ਹੋ ਜਾਂਦਾ ਫਿਰ ਇਹ ਕੇਸਿੰਗ ਇਹਨੂੰ ਕਿਹਾ ਜਾਂਦਾ ਕੇਸਿੰਗ ਮਿੱਟੀ ਕਹਿੰਦੇ ਨੇ ਅੱਛਾ ਜੀ ਇਹ ਕੋਕੋ ਪੀਟ ਨਹੀਂ ਹੁੰਦਾ ਨਾਰੀਅਲ ਦਾ ਬਰਾਦਾ ਹਾਂਜੀ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਅਸੀਂ ਮਿਕਸ ਕਰਦੇ ਆ ਆ ਪਿੰਨੇ ਨੇ ਸਾਰੀਆਂ ਜਿਹੜੀਆਂ ਆ ਸਾਈਡਾਂ ਤੋਂ ਨਿਕਲੀਆਂ ਨੇ ਨਾ ਆ ਦੇਖੋ ਆ ਤਾਰਾਂ ਜਿਹੇ ਧਾਗੇ ਜੇ ਇਹ ਧਾਗੇ ਵਾਂਗੂ ਉੱਪਰ ਆਉਂਦਾ ਜਦੋਂ ਇਹਨੂੰ ਆਕਸੀਜਨ ਮਿਲਦੀ ਉਦੋਂ ਇਹ ਮੋਟਾ ਹੋਣਾ ਸ਼ੁਰੂ ਹੋ ਜਾਂਦਾ ਪਹਿਲਾਂ ਸਟੱਡੀ ਇਸ ਤਰ੍ਹਾਂ ਵੀ ਪਹਿਲੀ ਗੱਲ ਤਾਂ ਕੋਈ ਦੱਸਦਾ ਹੀ ਨਹੀਂ ਸੀ ਸਾ ਪਹਿਲੇ ਸਮੇਂ ਚ ਕੋਈ ਦੱਸਦਾ ਹੀ ਨਹੀਂ ਸੀ ਮੈਂ ਬੜਿਆਂ ਫਾਰਮਾਂ ਤੇ ਗਿਆ ਲੋਕ ਇਸ ਚੀਜ਼ ਨੂੰ ਹਾਸਾ ਸਮਝਦੇ ਨੇ ਵੀ ਪਾਗਲ ਨੇ ਇਹਦੇ ਚ ਹੱਥ ਮਰੀ ਜਾਂਦੇ ਨੇ ਪਰ ਸਾਨੂੰ ਵਧੀਆ ਲੱਗਾ ਕੋਈ ਵੀ ਹੁਣ ਸ਼ੁੱਧ ਚੀਜ਼ ਨਹੀਂ ਰਹੀ ਯਾਰ ਇੱਕ ਚੀਜ਼ ਖਾਦ ਦਵਾਈਆਂ ਇਹ ਸਾਰੀਆਂ ਚੀਜ਼ ਪੈਂਦੀਆਂ ਕਣਕ ਤੋਂ ਲੈ ਕੇ ਆਪਾਂ ਪਸ਼ੂਆਂ ਨੂੰ ਚਾਰੇ ਵੀ ਜਿਹੜਾ ਪਾਣੇ ਉਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਦਵਾਈਆਂ ਵੀ ਵਰਤੀਆਂ ਜਾਂਦੀਆਂ ਹਨਾ ਇਹ ਪਿਓਰ ਆਰਗੈਨਿਕ ਹੁੰਦੀ ਹੈ ਇਹਦੇ ਵਿੱਚ ਜਿਹੜੀ ਅਸੀਂ ਹਰਮੋਨ ਨਮੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਯੂਜ਼ ਕਰਨੇ ਆ ਉਹ ਵੀ ਜਿੰਨਾ ਚਿਰ ਕਮਰਾ ਬੰਦ ਰਹਿਣਾ ਉਹਦਾ ਗੈਸ ਰਹਿਣਾ ਹੈ ਇਹ ਜਿਹੜੇ ਬੱਚੇ ਆ ਉਹ ਸਾਰੇ ਫਿਰ ਇੱਥੇ ਨਾਲ ਕੰਮ ਕਰਦੇ ਬੱਚੇ ਸਾਡੇ ਨੇ ਨਾ ਜਿਹੜੇ ਜਿੱਦਾਂ ਹੁਣ ਮੇਰੀ ਬੇਟੀ ਪਟਿਆਲੇ ਪੜਦੀ ਜਿਹਾ ਕਰਦੀ ਹੈ ਜੇ ਉਹ ਵੀ 2-4 ਦਿਨ ਆਏਗੀ ਤਾਂ ਉਹ ਵੀ ਨਾਲ ਕੰਮ ਕਰੇਗੀ ਇਹ ਬ੍ਰਦਰ ਮੇਰੇ ਦੇ ਕੋਲ ਦੋ ਬੇਟੀਆਂ ਨੇ ਉਹ ਵੀ ਜਦੋਂ ਆਉਣੀਆਂ ਭਾਵੇਂ ਘੰਟਾ ਲਾਣ ਪੈਕਿੰਗ ਕਰਦੇ ਨੇ ਕੋਈ ਕੰਡਾ 2-2 ਗ੍ਰਾਮ ਤੋਲਣੀ ਹੁੰਦੀ ਏ। ਮੇ ਕੋ ਵੀ ਮਤਲਬ ਇਹ ਕੰਮ ਮੇਰੇ ਹਿਸਾਬ ਨਾਲ ਮਾੜਾ ਤਾਂ ਨਹੀਂ ਹੈਗਾ ਜੇ ਕੋਈ ਕਰਨਾ ਚਾਹੇ ਪਰ ਇਹਦੇ ਤੇ 100% ਆਪਾਂ ਨੂੰ ਮਿਹਨਤ 100% ਇਹਨੂੰ ਟਾਈਮ ਦੇਣਾ ਪਏਗਾ। ਜਿ ਆਪਾਂ ਇਹ ਨਹੀਂ ਹੈਗਾ ਵੀ ਚਿੱਟੇ ਕੱਪੜੇ ਪਾ ਕੇ ਇੰਜ ਲੰਗੇ ਤੇ ਇੰਜ ਲੰਗੇ। ਜੀ ਜਿਹੜੀ ਹੁਣ ਆ ਖੰਭ ਹੈ ਹਣਾ। ਇਹ ਹੁਣ ਲਗਭਗ ਤਿਆਰ ਹੈ ਅੱਜ ਤੋੜਨ ਲਈ ਸੈਜ ਦੇ ਅਕੋਰਡਿੰਗ ਜਿਵੇਂ ਮਸ਼ਰੂਮ ਟਿੱਕਾ ਬਣਦਾ ਹੈ ਦਾ ਹਨ ਜਦੋਂ ਇਹ ਕਿ ਬੱਚਿਆਂ ਵਾਂਗ ਕਹਿੰਦੇ ਨੇ ਪੁੱਤਾਂ ਵਾਂਗ ਫਸਲ ਪਾਲ ਨਹੀਂ ਬੰਦੀ ਉਹ ਇਹੀ ਗੱਲ ਤਾਂ ਇਹਨੂੰ ਮਸ਼ਰੂਮ ਕਹਿੰਦੇ ਨੇ ਮਸੂਮ 45 ਦਿਨ ਜਿਹੜੇ ਪਹਿਲੇ ਹੁੰਦੇ ਨੇ ਇਹ ਮਸੂਮ ਬੱਚੇ ਦੀ ਤਰ੍ਹਾਂ ਇਹਦਾ ਧਿਆਨ ਰੱਖਣਾ ਪੈਂਦਾ ਜੇ ਇਹਨੂੰ ਹਵਾ ਪੈ ਗਈ ਨਾ ਬਾਹਰੋਂ ਤੇ ਹਵਾ ਨਾਲ ਵੀ ਲਾਲ ਹੋ ਜਾਣਾ ਪੰਜਾਬ ਦਾ ਬਹੁਤ ਵੱਡਾ ਰਕਬਾ ਜਿਹੜਾ ਆ ਉਹ ਖੇਤੀ ਦੇ ਅਧੀਨ ਆ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਹਿੱਸੇ ਦੇ ਵਿੱਚ ਜਿਹੜੇ ਆ ਉਹ ਛੋਟੇ ਕਿਸਾਨ ਨੇ ਪਰ ਛੋਟੇ ਕਿਸਾਨਾਂ ਦੀ ਹੁਣ ਇਸ ਵੇਲੇ ਇਹ ਅੱਲ ਪੈ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਕੁਝ ਨਹੀਂ ਰਿਹਾ ਜ਼ਮੀਨਾਂ ਵਿੱਚੋਂ ਬਾਹਰ ਜਾ ਕੇ ਬਿਜ਼ਨਸ ਸੈੱਟ ਕਰੋ ਪਰ ਪੰਜਾਬ ਦੇ ਵਿੱਚ ਕੁਝ ਅਜਿਹੇ ਛੋਟੇ ਕਿਸਾਨ ਹੈ ਜਿਹੜੇ ਮਿਸਾਲ ਨੇ ਹੋਰ ਕਿਸਾਨਾਂ ਦੇ ਲਈ ਜਿਹੜੇ ਛੋਟੀ ਖੇਤੀ ਹੋਣ ਦੇ ਬਾਵਜੂਦ ਘੱਟ ਖੇਤ ਹੋਣ ਦੇ ਬਾਵਜੂਦ ਵੀ ਆਪਣਾ ਚੰਗਾ ਇੱਥੇ ਬਿਜ਼ਨਸ ਕਰ ਰਿਹਾ ਖੇਤੀ ਨੂੰ ਬਦਲਮਾਂ ਰੂਪ ਦੇ ਰਿਹਾ ਉਸੇ ਤਰੀਕੇ ਨਾਲ ਅੱਜ ਸਾਡੇ ਨਾਲ ਦੋ ਵੀਰ ਮੌਜੂਦ ਨੇ ਭਾਈ ਕੁਲਦੀਪ ਸਿੰਘ ਜੀ ਹੁਣੀ ਨੇ ਭਾਈ ਬਲਜਿੰਦਰ ਸਿੰਘ ਜੁਣੀ ਜਿਹੜੇ ਦੋਵੇਂ ਸਕੇ ਭਰਾ ਨੇ ਤੇ ਦੋਵੇਂ ਖੇਤੀ ਨੂੰ ਇੱਕ ਬਦਲਵੇਂ ਰੂਪ ਦੇ ਵਿੱਚ ਜਿਹੜਾ ਉਹਨਾਂ ਨੇ ਦੇਖਿਆ ਆ ਤੇ ਬਦਲਮਾਂ ਰੂਪ ਦੇ ਰਹੇ ਨੇ ਖੁੰਬਾਂ ਦੀ ਮਸ਼ਰੂਮ ਦੀ ਉਹ ਖੇਤੀ ਕਰਦੇ ਨੇ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਪਿਛਲੇ 6-7 ਸਾਲਾਂ ਤੋਂ ਕਰ ਰਹੇ ਤੇ ਨਾਲ ਹੀ ਉਹਨਾਂ ਨੇ ਇਹ ਆਪਣਾ ਮਾਈਂਡਸੈਟ ਵੀ ਕੀਤਾ ਕਿ ਭਾਈ ਆਪਾਂ ਬਾਹਰ ਨਹੀਂ ਜਾਣਾ ਚਾਹੇ ਸਾਡੇ ਕੋਲ ਜ਼ਮੀਨ ਘੱਟ ਹੈ ਪਰ ਇੱਥੇ ਰਹਿ ਕੇ ਆਪਾਂ ਇੱਕ ਚੰਗਾ ਬਿਜ਼ਨਸ ਖੜਾ ਕਰਨਾ ਹੈ ਆਪਣਾ ਇੱਕ ਖੇਤੀ ਨੂੰ ਬਦਲਮਾਰੂਪ ਦੇਣਾ ਹੈ ਪੰਜਾਬ ਨੂੰ ਛੱਡਣਾ ਨਹੀਂ ਹੈਗਾ ਜ਼ਮੀਨਾਂ ਵੇਚਣੀਆਂ ਨਹੀਂ ਹੈਗੀਆਂ ਤਾਂ ਇਸੇ ਸੰਦਰਭ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਆ ਇਹ ਮਸ਼ਰੂਮ ਦੀ ਖੇਤੀ ਕਰਦਾ ਆ ਕੱਲੇ ਦੋਵੇਂ ਭਰਾ ਨਹੀਂ ਉਹਨਾਂ ਦੇ ਜੋ ਵਾਈਫ ਨੇ ਉਹਨਾਂ ਦੇ ਬੱਚੇ ਨੇ ਉਹ ਸਾਰੇ ਰਲ ਕੇ ਮਸ਼ਰੂਮ ਦੀ ਖੇਤੀ ਕਰਦੇ ਨੇ ਤੇ ਕਿਵੇਂ ਖੇਤੀ ਇਹਨਾਂ ਦੀ ਖੇਤੀ ਦੀ ਸ਼ੁਰੂਆਤ ਹੋਈ ਮਸ਼ਰੂਮ ਦੀ ਖੇਤੀ ਦੀ ਤੇ ਕਿਵੇਂ ਇਹਨਾਂ ਨੇ ਆਪਣਾ ਜਿਹੜਾ ਵੱਡਾ ਇੱਕ ਬਿਜ਼ਨਸ ਕਹਿ ਸਕਦੇ ਆ ਉਹ ਖੜਾ ਕੀਤਾ ਆ ਉਹ ਇਹਨਾਂ ਕੋਲ ਜਾਣਾਂਗੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਵੇਂ ਇਹਨਾਂ ਨੇ ਬਾਹਰ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਹੀ ਆਪਣੇ ਆਪ ਨੂੰ ਸਟੈਬਲਿਸ਼ ਕਰਨ ਦੇ ਲਈ ਜਿਹੜਾ ਇਹ ਪਲਾਨ ਬਣਾਇਆ ਉਹ ਸਾਰੇ ਲਈ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਸਾਡੇ ਨਾਲ ਅੱਜ ਬਾਈ ਹੁਣੀ ਮੌਜੂਦ ਨੇ ਜਿਹੜੇ ਖੁੰਬਾਂ ਦੀ ਖੇਤੀ ਕਰਦੇ ਨੇ ਤੇ ਉਹਨਾਂ ਤੋਂ ਘੱਟੋ ਘੱਟ ਜ਼ਿਆਦਾ ਨਹੀਂ ਮੈਂ ਕਹਿਣਾ ਤੱਕ ਟੋਗਾਟ ਵਧੀਆ ਇੱਕ ਇਨਕਮ ਵੀ ਜਿਹੜੀ ਇਹਨਾਂ ਨੂੰ ਆਂਦੀ ਆ ਤੇ ਨਾਲ ਹੀ ਕਹਿ ਸਕਦੇ ਕਿ ਬੱਚਿਆਂ ਨੂੰ ਇਹਨਾਂ ਦੀ ਇਹ ਵੀ ਸੋਚ ਹੈ ਕਿ ਆਪਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ ਹੈਗਾ ਇੱਥੇ ਰਹਿ ਕੇ ਉਹਨਾਂ ਨੂੰ ਆਪਾਂ ਵਧੀਆ ਕੰਮ ਜਿਹੜਾ ਆ ਉਹ ਦਿਖਾ ਸਕਦੇ ਵਧੀਆ ਕੰਮ ਜਿਹੜਾ ਆ ਉਹ ਖੋਲ ਕੇ ਦੇ ਸਕਦੇ ਆ ਤਾਂ ਸਾਡੇ ਨਾਲ ਬੀਰ ਜੀ ਕੁਲਦੀਪ ਸਿੰਘ ਜੀ ਤੇ ਬਲਜਿੰਦਰ ਸਿੰਘ ਜੀ ਹੁਣੀ ਮੌਜੂਦ ਨੇ ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਭਾਈ ਜੀ ਠੀਕ ਠਾਕ ਹੋ ਜੀ ਹਾਂਜੀ ਠੀਕ ਠਾਕ ਜੀ ਬਹੁਤ ਵਧੀਆ ਜੀ ਸਭ ਤੋਂ ਪਹਿਲਾਂ ਤਾਂ ਚਲੋ ਆਫਰ ਕੋਡ ਵੀ ਆਪਾਂ ਗੱਲਾਂ ਕੀਤੀਆਂ ਜਿੱਦਾਂ ਪਤਾ ਲੱਗਿਆ ਕਿ ਤੁਸੀਂ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਇੱਕ ਛੋਟੇ ਕਿਸਾਨ ਹੁੰਦੇ ਹੋਏ ਵੀ ਇੱਥੇ ਆਪਣਾ ਫਿਊਚਰ ਦੇਖ ਰਹੇ ਹੋ ਪੰਜਾਬ ਦੇ ਵਿੱਚ ਜਦ ਕਿ ਇਹਦੇ ਉਲਟ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਖੇਤੀ ਹੈ ਉਹ ਘਾਟੇ ਦਾ ਸੌਦਾ ਬਣਦਾ ਬਣਦੀ ਜਾ ਰਹੀ ਹੈ ਵੇਖੋ ਜੀ ਬਿਲਕੁਲ ਖੇਤੀ ਜਿਹੜੀ ਇਹ ਘੱਟ ਦਾ ਸੌਦਾ ਨਹੀਂ ਹੈਗੀ ਪਰ ਅਸੀਂ ਅੱਜ ਇਹੋ ਜਿਹਾ ਸਮਾਂ ਆ ਗਿਆ ਕਿ ਅਸੀਂ ਆਪ ਆਪਣਾ ਹੱਥੀਂ ਕੰਮ ਕਰਨਾ ਛੱਡ ਦਿੱਤਾ ਅਸੀਂ ਦੋਨੇ ਮੇਰਾ ਛੋਟਾ ਭਰਾ ਹੈ ਇਹ ਸਾਡੇ ਸਾਰੇ ਬੱਚੇ ਅਸੀਂ ਸਾਰੇ ਇਸ ਫਾਰਮ ਦੇ ਵਿੱਚ ਕੰਮ ਕਰ ਰਹੇ ਆਂ ਬ੍ਰਦਰ ਮੇਰਾ 24 ਘੰਟੇ ਜਦੋਂ ਸੀਜ਼ਨ ਚੱਲਦਾ ਹੈ ਇਹ ਲੋਡਰ ਚਲਾਉਂਦੇ ਨੇ ਤੇ ਮੈਂ ਨੂੰ ਜਿੰਨੀ ਵੀ ਮਤਲਬ ਮੋਟਰਾਂ ਵਗੈਰਾ ਸਭ ਕੁਝ ਚੱਲਦਾ ਹੈ ਇਹਦੀ ਨਿਗਰਾਨੀ ਕਰਨਾ ਬਾਕੀ ਮੈਂ ਸੋਲਣ ਪਟਿਆਲੇ ਰੌਣੀ ਫਾਰਮ ਯੂਨੀਵਰਸਿਟੀ ਲੁਧਿਆਣਾ ਇਹ ਟ੍ਰੇਨਿੰਗ ਕੀਤੀ ਏ ਇਹਦੀ ਕੰਪੋਸਟ ਤਿਆਰ ਕਰਨ ਦਾ ਤਰੀਕਾ ਇਹ ਮੈਂ ਕਰੀ ਜਾਨਾ ਤੇ ਬਾਕੀ ਜਿਹੜੀ ਗਰੋਇੰਗ ਰੂਮ ਨੇ ਉਹਦੇ ਵਿੱਚ ਇਹ ਵੀ ਦੇਖਦੇ ਨੇ ਤੇ ਅਸੀਂ ਵੀ ਦੇਖਨੇ ਆ ਨਾਲ ਦੀ ਨਾਲ ਅਸੀਂ ਬੱਚਿਆਂ ਨੂੰ ਇਹਦੇ ਵਿੱਚ ਪਰਫੈਕਟ ਕਰ ਰਹੇ ਆ ਵੀ ਕੱਲ ਨੂੰ ਅਸੀਂ ਛੋਟੇ ਕਿਸਾਨ ਹੋਣ ਦੇ ਬਾਵਜੂਦ ਕੱਲ ਨੂੰ ਕਿਤੇ ਸਾਨੂੰ ਬੱਚਿਆਂ ਨੂੰ ਬਾਹਰ ਨਾ ਕੱ ਲੈਣਾ ਪਏ ਵਦੇਸ਼ ਅਸੀਂ ਬੱਚੇ ਵਿਦੇਸ਼ ਚ ਨਹੀਂ ਘੱਲਣਾ ਚਾਹੁੰਦੇ ਅਸੀਂ ਬੱਚਿਆਂ ਨੂੰ ਇੱਥੇ ਸੈਟਅਪ ਕਰਨ ਵਾਸਤੇ ਥੱਲੇ ਉੱਪਰ ਉੱਠ ਰਹੇ ਹਾਂ ਪਹਿਲਾਂ ਅਸੀਂ 20 ਕੁਇੰਟਲ ਤੋਂ ਕੰਮ ਸ਼ੁਰੂ ਕੀਤਾ ਸੀ ਇਹਦਾ ਖੁੰਬਾ ਦਾ ਅੱਜ ਤੋਂ 7 ਸਾਲ ਪਹਿਲਾਂ ਸਾਡੇ ਉੱਥੇ ਪੁਰਾਣੇ ਦੋ ਮਕਾਨ ਸਨ ਉਹਨਾਂ ਦੇ ਵਿੱਚ ਕੀਤਾ ਸੀ ਤੇ ਉਸ ਤੋਂ ਬਾਅਦ ਅਸੀਂ ਮੋਮਬੱਤੀ ਨਾਲ ਅਸੀਂ ਪੈਕਿੰਗ ਸ਼ੁਰੂ ਕੀਤੀ ਸੀ ਇਹਦੀ ਤੇ ਅੱਜ ਅਸੀਂ ਮਸ਼ੀਨਾਂ ਤੱਕ ਪਹੁੰਚੇ ਹਾਂ 7 ਸਾਲਾਂ ਦੇ ਵਿੱਚ ਤੇ ਪਹਿਲਾਂ 20 ਕੁਇੰਟਲ ਤੋਂ ਸ਼ੁਰੂ ਕਰਕੇ ਇੱਕ ਤਾਂ ਸਾਡਾ ਲਗਭਗ ਕੋਈ 16500 ਕੁਇੰਟਲ ਜਿਹੜਾ ਮਾਲ ਅਸੀਂ ਪਾਇਆ ਸੀ ਤੇ ਉਹਦੇ ਵਿੱਚ ਅਸੀਂ 10-15 ਸ਼ੈੱਡ ਲਾਏ ਨੇ ਤਿੰਨ ਸਾਡੇ ਕੋਲ ਜਿਹੜੇ ਏਸੀ ਗਰੋਇੰਗ ਰੂਮ ਨੇ ਉਹਨਾਂ ਦੇ ਵਿੱਚ ਅਸੀਂ ਮਤਲਬ ਗ੍ਰੋਥ ਕਰਾਨੇ ਆ ਜੀ ਖੁੰਬਾ ਤਿਆਰ ਕਰਨੇ ਆ ਬਾਕੀ ਇਹ ਕੰਪੋਸਟ ਜੁਨਟ ਲਾਇਆ ਸੀ ਇੱਥੇ ਸਾਡੀ ਸਾਰੀ ਖਾਦ ਤਿਆਰ ਹੁੰਦੀ ਹੈ ਅੱਛਾ ਸ਼ੁਰੂਆਤ ਜਿਹੜੀ ਤੁਸੀਂ ਜਿਹੜੀ ਕੰਪੋਸਟ ਜੁਨਟ ਹੈ ਇਸ ਦੀ ਗੱਲ ਕਰਦੇ ਹੋ ਸ਼ੁਰੂਆਤ ਇੱਥੋਂ ਹੁੰਦੀ ਹੈ ਖੁੰਬਾ ਲਾਉਣ ਦੀ ਵੀ ਕਿਸ ਤਰੀਕੇ ਨਾਲ ਤਿਆਰ ਹੋਣੀ ਪਹਿਲਾਂ ਅਸੀਂ ਮੂਲ ਸਮਾਨ ਲੈਂਦੇ ਸਾਂ ਜਿਹੜੀ ਇਹ ਖਾਦੇ ਕਦੀ ਭੇਵੇ ਤੋਂ ਲਿਉਣੀ ਜਾਂ ਜਿੱਥੋਂ ਵੀ ਸਾਨੂੰ ਮਿਲਣੀ ਸਮਾਨੇ ਤੋਂ ਲਿਉਣੀ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਠੀਕ ਲੱਗਿਆ ਕੰਮ ਵੀ ਇਹਦੇ 'ਚ ਵਧੀਆ ਪ੍ਰੋਫਿਟੇ ਵੀ ਸਾਡਾ ਗੁਜ਼ਾਰਾ ਵਧੀਆ ਚੱਲੇਗਾ ਕਿਉਂਕਿ ਅਸੀਂ ਛੋਟੇ ਕਿਸਾਨ ਆ ਏਡੇ ਵੱਡੇ ਐ ਨਹੀਂ ਦੋ ਦੋ ਚਾਰ ਚਾਰ ਕਿੱਲਾਂ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਨਹੀਂ ਚੱਲਦਾ ਤੇ ਬਾਕੀ ਅਸੀਂ ਚਾਹੁੰਦੇ ਵੀ ਬੱਚੇ ਸਾਡੇ ਪੜ੍ਹ ਕੇ ਬਿਜ਼ਨਸ ਸੈੱਟ ਹੋਣ ਜਾਂ ਕੋਈ ਨੌਕਰੀਆਂ ਕਰਨ ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਗਰੋਇੰਗ ਰੂਮ ਅਸੀਂ ਪਹਿਲਾਂ ਇੱਕ ਨੰਬਰ ਕਮਰਾ ਲਾਇਆ ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਵੀ ਅਸੀਂ ਖਾਦ ਦਾ ਜੁਨਟ ਵੀ ਲਾਈਏ ਫਿਰ ਅਸੀਂ ਖਾਦ ਦਾ ਜੁਨਟ ਲਾ ਲਿਆ ਮੇਨ ਜਿਹੜੀ ਅਸਲ ਚੀਜ਼ ਇਹਦੀ ਖੁੰਬਾ ਪੈਦਾ ਕਰਨ ਦਾ ਸਭ ਤੋਂ ਵੱਡਾ ਇਹੀ ਜੁਨਟ ਹੈ ਜੇ ਜੁਨਟੇ ਤੇ ਫਾਰਮ ਕੰਮ ਜਾਵੇ ਇਹਦੇ ਵਿੱਚ ਅਸੀਂ ਖਾਦ ਤਿਆਰ ਕਰਦੇ ਆ ਆਪਣੀ ਖਾਦ ਹੁੰਦੀ ਹੈ ਤੇ ਆਪਣੇ ਕਮਰੇ ਚ ਰੱਖਨੇ ਆਸੀਂ ਆਪਾਂ ਇੱਕ ਵਾਰ ਚੱਲੀ ਉਧਰ ਸਾਨੂੰ ਨਾਲ-ਨਾਲ ਦਿਖਾਵਾਂਗੇ ਤੁਸੀਂ ਕਿਸ ਤਰੀਕੇ ਨਾਲ ਤਿਆਰ ਕਰਦੇ ਹੋ ਨਾ ਜੀ ਉਹ ਆਪਾਂ ਚੱਲਦੇ ਇੱਕ ਵਾਰ ਕਿਉਂਕਿ ਅੰਕਲ ਜੁਣੀ ਇੱਧਰ ਇਹ ਇਹ ਸਾਰਾ ਜੋ ਜਿੱਥੇ ਖਾਦ ਤਿਆਰ ਕਰਦੇ ਹੋ ਸਾਰਾ ਪ੍ਰੋਸੈਸ ਆ ਦੇਖ ਸਕਦੇ ਹੋ ਸ਼ੈੱਡ ਟਾਈਪ ਜਿਹੜੀ ਹੈ ਬਣਾਈ ਹੋਈ ਹੈ ਅੰਕਲ ਜੀ ਇਹ ਇਹਦੇ ਵਿੱਚ ਤੁਸੀਂ ਕੀ ਕੀ ਮਿਕਸ ਕਰਦੇ ਹੋ ਜਿਹੜੀ ਖਾਦ ਤੁਸੀਂ ਤਿਆਰ ਇਹ ਖਾਦ ਦੇ ਵਿੱਚ ਨਾ ਸਭ ਤੋਂ ਮੇਨ ਤਾਂ ਹੁੰਦੀ ਸੁੱਕੀ ਤੂੜੀ ਤੇ ਦੂਸਰੇ ਨੰਬਰ ਤੋਂ ਹੁੰਦਾ ਚਿਕਨ ਮਨੋਰ ਜਿਹੜੀ ਮੁਰਗ ਮੁਰਗੀ ਦੀ ਵੇਸਟਿੰਗ ਹੁੰਦੀ ਹੈ ਉਹ ਇੱਕ ਜਿਪਸਮ ਹੁੰਦੀ ਹੈ ਬਾਕੀ ਯੂਰੀਆ ਜਦੋਂ ਜਿਆਦਾ ਸਰਦੀ ਹੁੰਦੀ ਯੂਰੀਆ ਸੀ ਹੀਟ ਜਨਰੇਟ ਕਰਨ ਵਾਸਤੇ ਇੱਥੇ ਚੂਜ਼ ਕਰਨੇ ਆ ਇੱਥੇ 18 ਦਿਨਾਂ ਦਾ ਪ੍ਰੋਸੈਸ ਆ ਪਹਿਲਾਂ ਇੱਥੇ ਖਾਦ ਗਿੱਲੀ ਕੀਤੀ ਜਾਏਗੀ ਐਸੇ ਡੈਂਪ ਦੇ ਵਿੱਚ ਉਸ ਤੋਂ ਤੂੜੀ ਤੂੜੀ ਗਿੱਲੀ ਕਰਕੇ ਡੰਪ ਵਿੱਚ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਮੁਰਗੀ ਬਿੱਠਾ ਵਗੈਰਾ ਜੋ ਵੀ ਅਸੀਂ ਮਟੀਰੀਅਲ ਪਾਣਾ ਉਹ ਪਾ ਦੇਣਾ ਇਹਦੇ ਵਿੱਚ ਉਹਨੂੰ ਮਿਕਸਿੰਗ ਚੰਗੀ ਤਰ੍ਹਾਂ ਕਰਕੇ ਫਿਰ ਵਨ ਇਹਦੇ ਵਿੱਚ ਫੇਸ ਪਾ ਦੇਣਾ ਫਿਰ ਦੂਸਰੇ ਵਿੱਚ ਪਾ ਦੇਣਾ ਫਿਰ ਲਗਭਗ 6 ਦਿਨ ਉਹਦੇ ਵਿੱਚ ਪਾਸਟਰਾਇਜੇਸ਼ਨ ਹੁੰਦੀ ਹੈ ਖਾਦ ਵੀ ਜਿਹੜੀ ਕੋਈ ਫੰਗਸ ਵਗੈਰਾ ਕੋਈ ਐਂਟੀ ਫੰਗਸ ਜਾਂ ਕੋ ਇਹੋ ਜਿਹਾ ਕੁਝ ਹੈਗਾ ਉਹ ਮਤਲਬ ਇਹਦੇ ਵਿੱਚੋਂ ਖਤਮ ਹੋ ਜੇ ਬਿਲਕੁਲ ਪਿਓਰਿਟੀ ਹੁੰਦੀ ਹੈ ਖਾਦ ਜਿਹੜੀ ਅਸੀਂ ਫਿਰ ਗਰੋਇੰਗ ਰੂਮ ਚ ਲੈ ਕੇ ਜਾਂਦੇ ਆ ਠੀਕ ਹੈ ਤੇ ਇਸੇ ਖਾਦ ਦੇ ਨਾਲ ਜਿਹੜੀਆਂ ਕੁੰਬਾ ਤਿਆਰ ਹੁੰਦੀਆਂ ਬਿਲਕੁਲ ਇਸੇ ਖਾਦ ਨਾਲ ਤਿਆਰ ਹੋਣਗੀਆਂ ਇਹਦੇ ਵਿੱਚ ਇੱਕ ਸਪੂਨ ਹੁੰਦਾ ਸਪੂਨ ਵੈਸੇ ਆ ਅਸੀਂ ਲੈਬ ਨਹੀਂ ਹਾਲੇ ਲਈ ਸਪੂਨ ਅਸੀਂ ਬਾਹਰੋਂ ਮੰਗਾਣੇ ਆ ਜਾਂ ਸਹਾਰ ਤੋਂ ਮੰਗਾ ਲਈਦਾ ਜਾਂ ਸਮਾਨੇ ਤੋਂ ਮੰਗਾ ਲਈਦਾ ਫੋਨ ਸਪੂਨ ਅਸੀਂ ਇਦਾਂ ਮੰਗਾ ਰਹੇ ਆ ਤੇ ਬਾਕੀ 10-10 ਕਿਲੋ ਦੇ ਬੈਗ ਤਿਆਰ ਕਰਨੇ ਆ ਤੇ ਜਾਂ ਫਿਰ ਜੇ ਬੈੱਡ ਬਚਾਈ ਵੀ ਹੋ ਜਾਂਦੀ ਹੈ ਦੀ ਤੇ ਥੋੜਾ ਬਤਾਇਆ ਦੇ ਵਿੱਚੋਂ ਕੰਪੋਸਟ ਜੇ ਕੋਈ ਭਾਂਪਰਾ ਮੰਗੇ ਤੇ ਅਸੀਂ ਸੇਲ ਵੀ ਕਰ ਦਿੰਨੇ ਆ ਠੀਕ ਹੈ ਜੀ ਤੇ ਇਹ ਹਸਾਬ ਨਾਲ ਜੀ ਖਾਦ تیار ਹੁੰਦੀ ਹੈ ਖਾਦ ਜਦੋਂ ਤਿਆਰ ਹੁੰਦੀ ਉਹ ਕਿੰਨੇ ਦਿਨ ਦੀ ਜਿਹੜੀ ਦੀ ਕੈਪੈਸਿਟੀ ਹੁੰਦੀ ਵੀ ਕਦੋਂ ਤੱਕ ਇਹਨੂੰ ਵਰਤਿਆ ਜਾਣਾ ਜ਼ਰੂਰੀ ਹੁੰਦਾ ਵੀ ਜਾਂ ਉਸ ਤੋਂ ਬਾਅਦ ਖਰਾਬ ਖਾਦ ਜਿਹੜੀ ਹੁੰਦੀ ਨੇ ਜੀ ਇਹਦਾ 18 ਦਿਨ ਦਾ ਪ੍ਰੋਸੈਸ ਇੱਥੇ ਹੁੰਦਾ ਹੈ ਉਸ ਤੋਂ ਬਾਅਦ ਫਿਰ ਖਾਦ ਅਸੀਂ ਬੈਗ ਚ ਪਾ ਕੇ 35 ਦਿਨਾਂ ਬਾਅਦ ਖੁੰਬ ਆ ਜਾਂਦੀ ਏ ਕਮਰੇ ਚ ਹੋਵੇ ਚਾਹੇ ਕੱਚੇ ਸ਼ੈੱਡ ਚ ਹੋ ਜਾਣ ਜਿਵੇਂ ਉ ਪਰਾਂ ਕੱਚੇ ਸ਼ੈੱਡ ਲੱਗੇ ਨੇ ਕੱਚੇ ਸ਼ੈੱਡ ਚ ਹੋਵੇ ਉਸੀ ਉਹਦੇ ਚ ਧਰਨੇ ਆ 35 ਦਿਨ ਤੋਂ ਲੈ ਕੇ ਜਿਹੜਾ ਪੱਕਾ ਸ਼ੈੱਡ ਏਸੀ ਰੂਮ ਹੈ ਏਸੀ ਰੂਮ ਦੇ ਵਿੱਚ ਇਹਦਾ 70 ਦਿਨ ਦਾ ਪ੍ਰੋਸੈਸ ਹੈ 35 ਦਿਨ ਬਾਅਦ ਆਉਂਦੀ ਖੁੰਭ 35 ਦਿਨ ਬਾਅਦ ਤੱਕ ਟੁੱਟਦੀ ਹੈ ਤੇ ਜਿਹੜੇ ਕੱਚੇ ਨੇ ਕੱਚਿਆਂ ਦੇ ਵਿੱਚ 10ਵੇਂ ਮਹੀਨੇ ਚ ਰੱਖ ਕੇ ਤੇ ਅਸੀਂ ਮਾਰਚ ਤੱਕ ਇਹ ਮੌਸਮ ਅਕੋਰਡਿੰਗ ਹੈ ਜੀ ਮੌਸਮ ਠੰਡਾ ਚੱਲ ਜੇ ਤੇ ਮਾਰਚ ਮਾਰਚ ਤੱਕ ਹੁੰਦੀ ਏ ਠੀਕ ਹੈ ਦੇਖੀ ਜੋ ਸਿਸਟਮ ਤੁਸੀਂ ਸਾਰਾ ਦੱਸਿਆ ਬੇ ਇਹ ਸ਼ੈੱਡ ਜਿਹੜੀ ਹੈ ਗਰੋਇੰਗ ਰੂਮ ਇਹਨੂੰ ਕਹਿੰਦੇ ਆ ਜੀ ਹਾਂ ਇਹ ਗਰੋਇੰਗ ਰੂਮ ਨੇ ਸਾਡੇ ਦੋ ਕਮਰੇ ਇੱਥੇ ਨੇ ਇੱਕ ਕਮਰਾ ਆਪਣੇ ਘਰ ਲੱਗਾ ਹੋਇਆ ਠੀਕ ਹੈ ਜੀ ਦੂਸਰਾ ਗਰੋਇੰਗ ਰੂਮ ਹੈ ਹੋ ਤਿੰਨ ਕਮਰੇ ਨੇ ਸਾਡੇ ਕੋਲ ਇਹਨਾਂ 'ਚ 5-5 ਟਨ ਦੇ ਏਸੀ ਲੱਗੇ ਨੇ ਦੋ-ਦੋ ਇੱਕ ਕਮਰੇ ਦੇ ਵਿੱਚ ਤੇ ਇਹਨਾਂ ਦੀ ਕੰਪੈਸਟੀ ਏ 300 ਕੁਇੰਟਲ ਤੱਕ ਇੱਕ ਕਮਰੇ ਦੇ ਵਿੱਚ ਅਸੀਂ ਖਾਦ ਪਾ ਸਕਦੇ ਹਾਂ 300 ਕੁਇੰਟਲ ਤੱਕ ਇੱਕ ਕਮਰੇ ਦੇ ਵਿੱਚ ਇਹਦੇ ਵਿੱਚ ਖਾਦ ਪੈਂਦੀ ਹੈ ਠੀਕ ਹੈ ਤੇ ਅੰਕਲ ਜੀ ਇਹ ਜਿਹੜੀ ਜੋ ਸ਼ੈੱਡ ਹੁੰਦਾ ਹੈ ਇਹ ਆਪ ਤਿਆਰ ਕੀਤਾ ਜਾਂਦਾ ਇਹਦਾ ਕੀ ਸਿਸਟਮ ਹੁੰਦਾ ਕਿੰਨਾ ਕ ਖਰਚਾ ਇਸ ਤੇ ਆ ਜਾਂਦਾ ਜੀ ਦੇਖੋ ਜੀ ਜੇ ਨਵਾਂ ਤਾਂ ਲਈਏ ਤੇ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ ਇਹਦੇ ਤੇ ਜਿਹੜਾ ਇਹ ਪੈਨਲ ਲੱਗਾ ਘੱਟੋ ਘੱਟ ਲਗਭਗ 1800 ਰੁਪਏ ਸਕਰ ਮੀਟਰ ਦੇ ਹਿਸਾਬ ਨਾਲ ਆਉਂਦਾ ਤੇ 2 2 2.5 2.5 ਲੱਖ ਦੇ ਜਿਹੜੇ ਏਸੀ ਲੱਗੇ ਨੇ ਇਹ ਨੇ ਤੇ ਵੈਸੇ ਆਪਾਂ ਸਾਰਾ ਸੈਕੰਡ ਹੀ ਲਾਇਆ ਮਾਲ ਸੈਕੰਡ ਲੈ ਕੇ ਤੇ ਇਹਦੇ ਤੇ ਵੀ ਸਾਡਾ ਕੋਈ 25 ਪਲਸ ਖਰਚਾ ਆਇਆ ਇਹਨਾਂ ਦੋਨਾਂ ਰੂਮਾਂ ਤੇ ਤੇ ਜਿਹੜਾ ਉਹ ਅਸੀਂ ਪਹਿਲੀ ਵਾਰੀ ਸਾਨੂੰ ਸਮਝ ਘੱਟ ਸੀ ਉਦੋਂ ਜਦੋਂ ਪਹਿਲਾਂ ਉਹ ਫਾਰਮ ਲਾਇਆ ਉਦੋਂ ਸਾਡਾ 17 ਲੱਖ ਰੁਪਏ ਖਰਚਾ ਆ ਗਿਆ ਸੀ ਅੰਕਲ ਹੁਣ ਆਪਾਂ ਇੱਕ ਵਾਰ ਅੰਦਰ ਜਾ ਕੇ ਦੇਖ ਲਈਏ ਤੁਸੀਂ ਕਿਸ ਤਰੀਕੇ ਨਾਲ ਪ੍ਰੋਡਕਸ਼ਨ ਕਰਦੇ ਹੋ ਸਾਰੀ ਚੀਜ਼ ਦੀ ਹਨਾ ਜੀ ਤੇ ਹਾਂਜੀ ਹਾਂਜੀ ਤਾਂ ਅੰਦਰੋਂ ਤੁਹਾਨੂੰ ਇੱਕ ਵਾਰ ਆਪਾਂ ਦਿਖਾਵਾਂਗੇ ਕਿਸ ਤਰੀਕੇ ਨਾਲ ਖੁੰਬਾਂ ਦੀ ਪ੍ਰੋਡਕਸ਼ਨ ਹੁੰਦੀ ਹੈ ਖੁੰਬਾਂ ਦੀ ਖੇਤੀ ਅੰਕਲ ਹੁਣੇ ਘਰ ਦੇ ਵਿੱਚ ਹੀ ਕਰਦੇ ਨੇ ਹਾਲਾਂਕਿ ਸ਼ੁਰੂਆਤ ਅੰਕਲ ਦੀ ਹੋਣੀ ਜ਼ਰੂਰ ਕਹੀਏ ਕਿ ਸ਼ੁਰੂਆਤ ਕੱਚੇ ਤੋਂ ਹੀ ਕੀਤੀ ਸੀ ਕੋਠਿਆਂ ਤੋਂ ਕੋਠਿਆਂ ਤੋਂ ਅੰਕਲ ਸ਼ੁਰੂਆਤ ਕੀਤੀ ਸੀ ਕਹਿ ਸਕਦੇ ਹਈ ਹੈ ਨਾ ਪੁਰਾਣੇ ਕੋਠੇ ਸਨ ਸਾਡੇ ਪੁਰਾਣੇ ਰਹਿਸ਼ ਵਾਲੇ ਕੋਠੇ ਉਸ ਤੋਂ ਬਾਅਦ ਅਸੀਂ ਕੋਠੇ ਦੂਸਰੇ ਮਕਾਨ ਪਾਲੇ ਕੋਠੀ ਪਾਲੀ ਪਹਿਲਾਂ ਆਪਣੇ ਲੋਕ ਕੋਠੀ ਕਹਿੰਦੇ ਸਨ ਇਹਨਾਂ ਨੂੰ ਹੁਣ ਕੋਠੀਆਂ ਲੱਗੇ ਨੇ ਕਹਿਣ ਉਹ ਪਾਲੀ ਉਸ ਤੋਂ ਬਾਅਦ ਜਿਹੜੇ ਦੋ ਕਮਰੇ ਖਾਲੀ ਸਨ ਤੋਂ ਅਸੀਂ ਦੋਨਾਂ ਬ੍ਰਦਰਾਂ ਨੇ ਸਲਾਹ ਕੀਤੀ ਵੀ ਆਪਾਂ ਕੋਈ ਕੰਮ ਕਰੀਏ ਉਸ ਤੋਂ ਪਹਿਲਾਂ ਮੈਂ ਡੈਰੀ ਫਾਰਮ ਚਲਾ ਰਿਹਾ ਸਾਂ ਤੇ ਡੈਰੀ ਫਾਰਮ ਜਿਹੜਾ ਫੇਲ ਹੋਣ ਦਾ ਕਾਰਨ ਡੁਪਲੀਕੇਸੀ ਤੇ ਅਸੀਂ ਨਾ ਤਾਂ ਡੁਪਲੀਕੇਟ ਦੁੱਧ ਬਣਾਇਆ ਸਾਡਾ ਫਾਰਮ ਸਿਰਫ ਡੁਪਲੀਕੇਸੀ ਕਰਕੇ ਫੇਲ ਹੋ ਗਿਆ ਉਹ ਅਸੀਂ ਛੱਡਿਆ ਫਿਰ ਅਸੀਂ ਦੂਜੇ ਤੌਰ ਤੇ ਕੰਮ ਕਰਨਾ ਸੀ ਨਾਲ ਵੀ ਕੋਈ ਨਾ ਕੋਈ ਆਪਾਂ ਬੱਚੇ ਪੜਾਣੇ ਨੇ ਜਾਂ ਵੀ ਸਾਡਾ ਵਜੇ ਸਾਲਾ ਤੇ ਸੌਦਾ ਹੀ ਨਹੀਂ ਸੀ ਹੈਗਾ ਵੀ ਅਸੀਂ ਜਾਣਾ ਹੀ ਨਹੀਂ ਉਧਰ ਤਾਂ ਵੀ ਅਸੀਂ ਖਾਸ ਕਰਕੇ ਇੱਥੇ ਰਹਿਣਾ ਚਾਹੁੰਦੇ ਹਾਂ ਤੇ ਵੀ ਥੋੜੀ ਜ਼ਮੀਨ ਸੀ ਫਿਰ ਅਸੀਂ ਉਹਨਾਂ ਤੋਂ 20 ਕੁਇੰਟਲ ਤੋਂ ਕੰਮ ਸ਼ੁਰੂ ਕੀਤਾ ਇੱਕ ਸਾਲ 20 ਪਾਇਆ ਦੂਸਰੇ ਸਾਲ 40 ਪਾਇਆ ਉਸ ਤੋਂ ਬਾਅਦ ਇੱਕ ਸਾਡਾ ਉੱਤੇ ਹਾਲ ਬਣਿਆ ਹਾਲ ਦੇ ਵਿੱਚ ਅਸੀਂ ਕੰਮ ਵਧਾਇਆ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਸਾਨੂੰ ਇਹ ਕੰਮ ਸਾਰਨ ਤੋਂ ਵਧੀਆ ਲੱਗਾ ਵੀ ਰੋਟੀ ਦੇ ਗੁਜ਼ਾਰੇ ਵਾਸਤੇ ਵਧੀਆ ਕੰਮ ਹੈ ਵੀ ਇਹ ਵੀ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਪੈਸਾ ਕਿਉਂਕਿ ਮਿਹਨਤ ਬਹੁਤ ਟਫ ਆ ਇਹਦੇ ਵਿੱਚ ਬੱਚੇ ਵੀ ਕੰਮ ਕਰਦੇ ਨੇ ਇਹ ਬ੍ਰਦਰ ਵੀ ਡੇ ਨਾਈਟ ਚੱਲਦਾ ਹੈ ਅਸੀਂ ਵੀ ਚੱਲਨੇ ਆ ਰਿਸਕ ਕਿੰਨਾ ਹੈ ਇਸ ਕੰਮ ਦੇ ਵਿੱਚ ਬੰਦਾ ਸ਼ੁਰੂਆਤ ਕਰਦਾ ਆ ਇੱਕ ਉਮੀਦ ਹੁੰਦੀ ਆ ਜਿਵੇਂ ਫਸਲ ਆ ਕਿਸਾਨ ਬੀਜ ਦਾ ਪਰ ਕਈ ਵਾਰ ਫਸਲ ਜਦੋਂ ਮਰਦੀ ਆ ਤੇ ਕਿਸਾਨ ਨੂੰ ਫਿਰ ਉਹਦੀ ਕਹਿ ਸਕਦੇ ਘਾਟਾ ਵੀ ਉਹਦਾ ਸਹਿਣਾ ਪੈਂਦਾ ਤਾਂ ਇਹਦੇ ਵਿੱਚ ਕਿੰਨਾ ਕੁ ਰਿਸਕ ਹੈ ਰਿਸਕ ਹੈਗਾ ਇਹਦੇ ਵਿੱਚ ਵੀ ਕਈ ਵਾਰਾਂ ਬਸ ਇਹ ਇੰਨਾ ਜਿਆਦਾ ਲਾਸ ਤੇ ਨਹੀਂ ਕਦੀ ਪਿਆ ਪਰ ਵੈਸੇ ਇਸ ਫਸਲ 'ਚ ਐਡਾ ਵੱਡਾ ਲਾਸ ਪੈਣ ਵਾਲੀ ਸਾਨੂੰ ਨਹੀਂ ਲੱਗਾ 70 ਸਾਲਾਂ 'ਚ ਵੀ ਲਾਸ ਪਵੇਗਾ ਵੀ ਪ੍ਰੋਫਿਟ ਹੁੰਦਾ ਭਾਵੇਂ ਥੋੜਾ ਹੋਵੇ ਪ੍ਰੋਫਿਟ ਜ਼ਰੂਰ ਹੁੰਦਾ ਐਸੀ ਗੱਲ ਨਹੀਂ ਹੈਗੀ ਪਰ ਜਿੱਦਾਂ ਹੁਣ ਕਈ ਵਾਰਾ ਬੰਦਾ ਸੋਚਦਾ ਵੀ ਐਡਾ ਵੱਡਾ ਜਗਾੜ ਐ ਵੀ ਬਹੁਤ ਪੈਸਾ ਬਣਦਾ ਨਾ ਉਹ ਵੀ ਗੱਲ ਨਹੀਂ ਹੈਗੀ ਵੀ ਮਤਲਬ ਦਰਮਿਆਨ ਨਾ ਵਧੀਆ ਸਾਡਾ ਖਰਚਾ ਬਹੁਤ ਵਧੀਆ ਚੱਲਦਾ ਦੋਨੋਂ ਭਰਾਵਾਂ ਦਾ ਤੇ ਵਧੀਆ ਸਿਸਟਮ ਇੱਕ ਤਾਂ ਅਸੀਂ ਘਰੇ ਕੰਮ ਕਰ ਰਹੇ ਆਂ ਕਿਤੇ ਬਾਹਰ ਨਹੀਂ ਜਾਣਾ ਪਹਿਲਾਂ ਪੈਲੀਆਂ ਠੇਕੇ ਟੁਕੇ ਲੈ ਕੇ ਲੋਕਾਂ ਦੇ ਖੇਤਾਂ ਚ ਜਾਈਦਾ ਸੀ ਹੁਣ ਆਪਾਂ ਆਪਦੇ ਘਰ ਆਪ ਦੇ ਖੇਤ ਚ ਲਾਇਆ ਹੈ ਇਹ ਦੇ ਥੱਲੇ ਸਾਡਾ ਲਗਭਗ ਕੋਈ 2 ਕਿੱਲੇ ਇਹ ਰਕਬੇ ਦੇ ਥੱਲੇ ਆ। ਇਸ ਟਾਈਮ ਜਿਹੜਾ ਅਸੀਂ ਜਿਹਦੇ ਚ ਖੁਮਬਾਦੀ ਕੀਤੀ ਕਰ ਰਹੇ ਆ ਤੇ ਨਾਲੇ ਬਾਬੇ ਨਾਨਕ ਨੇ ਕਿਹਾ ਸੀ ਉਤਮ ਖੇਤੀ ਮੱਧਮ ਵਪਾਰ ਅਸੀਂ ਉਸ ਚੀਜ਼ ਨੂੰ ਵੀ ਫਾਲੋ ਕਰ ਰਹੇ ਆ ਬਾਬੇ ਨਾਨਕ ਦੀ ਜਿਹੜੀ ਪ੍ਰਵਾਸਾ ਸੀ ਉਹਦੇ ਨਾਲ ਜੁੜੇ ਹੋਏ ਆ। ਮੱਧਮ ਵਪਾਰ ਜਿਹੜਾ ਆ। ਹਾਂ ਵਪਾਰ ਨੂੰ ਮੱਧਮ ਕਿਹਾ ਗੁਰੂ ਸਾਹਿਬ ਨੇ ਤੇ ਬਾਕੀ ਨਾਮ ਜਪੋ। ਤੇ ਵੰਡ ਸਕੋ ਹੁਣੇ ਲੇਬਰ ਆ ਜਾਣੀ 20 25 ਬੀਬੀਆਂ ਕੰਮ ਕਰਦੀਆਂ ਨੇ ਠੀਕ ਹੈ ਜੀ ਉਹਨਾਂ ਦਾ ਵੀ ਘਰ ਚੱਲਦਾ ਤੇ ਸਾਡੇ ਵੀ ਚੁੱਲਾ ਚੱਲਣ ਡਿਆ ਉਹਨਾਂ ਦੇ ਆਸਰੇ ਜੀ ਬਿਲਕੁਲ ਹਾਂ ਪੁੱਛਾਂਗੇ ਜੀ ਇਹ ਥੋੜਾ ਜਿਹਾ ਜੇ ਤੁਸੀਂ ਮੈਨੂੰ ਸਮਝਾਓ ਕਿ ਕਿਸ ਤਰੀਕੇ ਨਾਲ ਜਿਸ ਤਰ੍ਹਾਂ ਇਹ ਇਹ ਬੈਗ ਪੂਰਾ ਪਿਆ ਵਾ ਇਹ ਬੈਗ ਦੇ ਵਿੱਚ ਤੁਸੀਂ ਕਿਵੇਂ ਇਹਨੂੰ ਪਹਿਲਾਂ ਪਾਉਂਦੇ ਹੋ ਇਹ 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 ਮਟੀਰੀਅਲ ਕਿਹੜਾ ਹੈ ਜੀ ਠੀਕ ਹੈ ਕਿਵੇਂ ਤਿਆਰ ਹੁੰਦਾ ਥੋੜਾ ਜਿਹਾ ਸਾਨੂੰ ਬੈਗ ਬਾਰੇ ਜੇ ਤੁਸੀਂ ਦੱਸ ਦਿਓ ਜੀ ਜਿੱਦਾਂ ਆ ਬੈਗ ਹੈ ਹਨਾ ਪਹਿਲਾਂ ਆਪਾਂ ਖਾਤ ਤਿਆਰ ਕਰਨੀ ਹੈ ਇਹ 10 ਕਿਲੋ ਦਾ ਆਪਾਂ ਬੈਗ ਭਰਨਾ ਹੈ ਮੈਂ ਮਤਲਬ ਅੰਦਾਜ਼ੇ ਨਾਲ ਕੋ 10 ਦਾ ਹੋ ਗਿਆ ਕੋ 10.5 ਦਾ ਹੋ ਗਿਆ 9.5 ਦਾ ਹੋ ਗਿਆ ਬੈਗ ਭਰਨ ਸਮੇਂ ਜਿਹੜਾ ਸਪੂਨ ਹੁੰਦਾ ਇਹਦੇ ਵਿੱਚ ਕਣਕ ਦੇ ਬੀਜ ਤੋਂ ਤਿਆਰ ਹੁੰਦਾ ਬਾਜਰੇ ਤੋਂ ਵੀ ਤਿਆਰ ਹੁੰਦਾ ਮਤਲਬ ਕਿਸੇ ਵੀ ਅਨਾਜ ਤੋਂ ਜਿਹੜਾ ਪੈਦਾ ਹੋਣ ਵਾਲਾ ਉਹਦੇ ਤੋਂ ਤਿਆਰ ਹੁੰਦਾ ਉਹ ਸਪੂਨ ਲਿਉਂਨੇ ਆ ਸੀ ਤੇ ਜਦੋਂ ਖਾਸ ਸਾਡੀ ਰੈਡੀ ਹੋ ਜਾਂਦੀ ਸਪੂਨ ਲੈਣ ਵਾਸਤੇ ਉਹਦੇ ਦੇ ਉੱਤੇ ਸਪੂਨ ਮਿਕਸ ਕਰਕੇ ਤੇ 10 10 ਕਿਲੋ ਦਾ ਬੈਗ ਭਾ ਕੇ ਇਹਨੂੰ ਬੰਦ ਕਰਕੇ ਰੱਖ ਦਿੰਦਾ ਹੈ ਤੇ ਇਹ ਦਾ ਨਾ ਸਪੋਨ ਰਨ ਹੁੰਦਾ ਹੈ ਪਹਿਲਾਂ ਸਟਾਰਜ ਬਣਦੇ ਨੇ ਉਸ ਤੋਂ ਬਾਅਦ ਆ ਬਿਲਕੁਲ ਖਾਦ ਕਾਲੀ ਹੁੰਦੀ ਤੁਸੀਂ ਬਾਹਰ ਦੇਖੀਏ ਜਦੋਂ ਇਹਦੇ ਵਿੱਚ ਵਾਈਟ ਆ ਜਾਂਦਾ ਸਾਰਾ ਵਾਈਟ ਹੋ ਜਾਂਦਾ ਅੱਛਾ ਜੀ ਉੱਪਰੋਂ ਲਫਾਫਾ ਸਾਰਾ ਵਾਈਟ ਹੋ ਜਾਏਗਾ ਅੱਛਾ ਜੀ ਠੀਕ ਹੈ ਜੀ ਜਦੋਂ ਲਫਾਫਾ ਵਾਈਟ ਹੋ ਜਾਂਦਾ ਫਿਰ ਇਹ ਕੇਸਿੰਗ ਇਹਨੂੰ ਕਿਹਾ ਜਾਂਦਾ ਕੇਸਿੰਗ ਮਿੱਟੀ ਕਹਿੰਦੇ ਨੇ ਅੱਛਾ ਜੀ ਇਹ ਕੋਕੋ ਪੀਟ ਨਹੀਂ ਹੁੰਦਾ ਨਾਰੀਅਲ ਦਾ ਬਰਾਦਾ ਹਾਂਜੀ ਹਾਂਜੀ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਅਸੀਂ ਮਿਕਸ ਕਰਨੇ ਆ ਠੀਕ ਹੈ ਜੀ ਤੇ ਇੱਕ ਫਰਮਲਿਨ ਦਵਾਈ ਹੁੰਦੀ ਇਹਨੂੰ ਪਾਸਟੇਰਾਈਜੇਸ਼ਨ ਕਰਨ ਵਾਸਤੇ ਠੀਕ ਹੈ ਜੀ ਉਹ ਕਰਕੇ ਇਹਨੂੰ ਤਿਆਰ ਕਰਕੇ ਫਿਰ ਇਹਦੇ ਉੱਤੇ 2 ਇੰਚ ਦੀ ਲੇਅਰ ਅਸੀਂ ਉਹ ਪਾਣੇ ਆ ਇਹ ਪਾਣੀ ਨੂੰ ਹੋਲਡ ਰੱਖਦਾ ਪਾਣੀ ਰੱਖਦਾ ਆਪਣੇ ਵਿੱਚ ਜਿਹੜਾ ਕੰਪੋਸਟ ਹੈ ਇਹਨੂੰ ਪਾਣੀ ਲੱਗਣਾ ਨਹੀਂ ਚਾਹੀਦਾ ਜਿਹੜਾ ਥੱਲੇ ਕੰਪੋਸਟ ਆਪਾਂ ਪਾਇਆ ਆਲਰੇਡੀ ਇਹਦੇ ਵਿੱਚ 65% ਪਾਣੀ ਪਹਿਲੇ ਹੀ ਹੁੰਦਾ ਤੁਸੀਂ ਪਾਉਣੇ ਹੋ ਜਾਂ ਕਿਹਾ ਹਾਂ ਪਾਣੀ ਬਾਹਰੋਂ ਅਸੀਂ ਉਹਦੇ ਵਿੱਚ ਪਾ ਕੇ ਤਿਆਰ ਕਰਕੇ ਜਿਵੇਂ ਹੁਣ ਖਾਦ ਤਿਆਰ ਹੁੰਦੀ ਵੀ ਉਹਦੇ ਵਿੱਚ ਪਾਣੀ ਦੇਖਿਆ ਤੁਸੀਂ ਵਗਦਾ ਪਾਣੀ ਹੂੰ ਉਹਦੇ ਵਿੱਚ ਪਾਣੀ ਹੁੰਦਾ ਹੈ ਜਿਹੜਾ ਇਹ ਪਾਣੀ ਇਹਦੇ ਵਿੱਚ ਉੱਪਰ ਹੀ ਰਹਿੰਦਾ ਹੈ ਤੇ ਜਦੋਂ ਇਹ ਗਰੋਇੰਗ ਰੂਮ ਦੇ ਵਿੱਚ ਆ ਜਾਂਦੀ ਹੈ ਕਮਰੇ ਦੇ ਵਿੱਚ ਪੈਦਾਵਾਰ ਵਾਲੇ ਕਮਰੇ 'ਚ ਇਹ ਆ ਜਾਂਦੀ ਹੈ ਉਦੋਂ ਉਸ ਟਾਈਮ ਇਹਦੇ ਉੱਤੇ ਇਹ ਪਾਈ ਦਾ ਜਦੋਂ ਉਹ ਕਾਰਬੋਹਾਈਡਰੇਟ ਆਪਣੇ ਆਪ ਜਨਰੇਟ ਹੁੰਦਾ ਇਹਦੇ ਵਿੱਚ ਆਪਣੇ ਆਪ ਪੈਦਾ ਹੋ ਜਾਂਦੀ ਕਾਰਬੋਹਾਈਡਰੇਟ CO2 ਬਣਦੀ ਹੈ ਫਿਰ ਇਹ 15 ਦਿਨਾਂ ਬਾਅਦ ਜਿਹੜੀ ਆ ਕੰਡੀਸ਼ਨ ਹੈ ਇਹ ਫਿਰ ਕੇਸਿੰਗ ਦੇ ਉੱਪਰ ਵੀ ਆ ਜਾਂਦੀ ਹੈ ਜਿਹੜੀ ਆ ਕੰਡੀਸ਼ਨ ਹੈ ਇਹ ਫਿਰ ਕੇਸਿੰਗ ਦੇ ਉੱਪਰ ਵੀ ਆ ਜਾਂਦੀ ਹੈ ਫਿਰ ਉਹਨੂੰ ਜਦੋਂ ਲੱਗਦੀ ਹੈ ਨਿੱਕੇ ਨਿੱਕੇ ਆ ਦੇਖੋ ਆ ਪਿੰਨਾ ਨੇ ਨਾ ਆ ਪਿੰਨਾ ਦੇਸਰੀਆਂ ਨੇ ਹਨ ਜਦੋਂ ਇਹ ਪਿੰਨਾ ਆ ਜਾਂਦੀ ਨੇ ਫਿਰ ਇਹਨੂੰ ਆਪਾਂ ਫਰੈਸ਼ ਆਵਾ ਦਿੰਨੇ ਆ ਇਹ ਆਕਸੀਜਨ ਲਈ ਅੱਛਾ ਇਹ ਜਿਹੜੀ ਖੁੰਬ ਖੁੰਬਾ ਦੀ ਉਹ ਪਿੰਨਾ ਸਟਾਰਟਿੰਗ ਚ ਆਉਣੀ ਆ ਇਹ ਆਪਣੇ ਆਪ ਆ ਜਾਂਦੀ ਹੈ ਜਿਹਦੇ ਲਈ ਸਪੈਸ਼ਲ ਕੋਈ ਬੀ ਪਾਉਣਾ ਪੈਂਦਾ ਨਾ ਨਾ ਇਹ ਬੀ ਪਹਿਲਾਂ ਆਪਾਂ ਸਪਾਉਨ ਪਾ ਦਿੰਨੇ ਆ ਜਦੋਂ ਸਪੋਨ ਰਨ ਹੋ ਜਾਂਦਾ ਹੈ ਇਹ ਲਫਾਫਾ ਇਹਦਾ ਰੰਗ ਦੇਖੋ ਵਾਈਟ ਹੋ ਗਿਆ ਆ ਪਿੰਨਾ ਹੀ ਨੇ ਸਾਰੀਆਂ ਜਿਹੜੀਆਂ ਆ ਸਾਈਡਾਂ ਤੋਂ ਨਿਕਲੀਆਂ ਨੇ ਨਾ ਆ ਦੇਖੋ ਆ ਤਾਰਾਂ ਜਿਨੇ ਧਾਗੇ ਜੇ ਇਹ ਧਾਗੇ ਵਾਂਗੂ ਉੱਪਰ ਆਉਂਦਾ ਜਦੋਂ ਇਹਨੂੰ ਆਕਸੀਜਨ ਮਿਲਦੀ ਹੈ ਉੱਥੇ ਇਹ ਮੋਟਾ ਹੋਣਾ ਸ਼ੁਰੂ ਹੋ ਜਾਂਦਾ ਤੇ ਇਹ ਹਸਬਕ ਤਾਬ ਇਹਦਾ ਤਿੰਨ ਦੇ ਤਿੰਨ ਫਲਸ਼ ਹੁੰਦੇ ਨੇ ਪਹਿਲਾ ਫਲਸ਼ ਜਿਹੜਾ ਜਦੋਂ 15 ਦਿਨਾਂ ਬਾਅਦ ਆਏਗਾ ਉਹ 5-6 ਦਿਨ ਚੱਲੇਗਾ ਫਿਰ ਉਸ ਤੋਂ ਬਾਅਦ ਦੂਸਰਾ ਫਲਸ਼ ਆਏਗਾ ਦੋਕ ਦਿਨ ਦੀ ਰੈਸਟ ਲੈ ਕੇ ਹੇਰੋਸਟੋਬਾ ਤੀਸਰਾ ਜਿਹੜਾ ਫਲੱਸ ਹੁੰਦਾ ਉਹ 5-7 ਦਿਨ ਦੀ ਰੈਸਟ ਲੈ ਕੇ ਆਉਂਦਾ ਹੈ। ਉਸ ਤੋਂ ਬਾਅਦ ਥੋੜੀ-ਥੋੜੀ ਖੰਭ ਭਾਈ ਜਾਂਦੀ ਹੈ ਤੇ ਯੂਨੀਵਰਸਿਟੀ ਮੁਤਾਬਕ ਇੱਕ ਬੈਗ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ 18% ਮੰਨੋ ਇੱਕ ਕੁਇੰਟਲ ਦੀ 18% ਕੁਇੰਟਲ ਚੋਂ 18 ਕਿਲੋ ਤੇ ਬੈਗ ਚੋਂ 1 ਕਿਲੋ 800 ਗ੍ਰਾਮ। ਠੀਕ ਹੈ। ਤੇ ਆਪਣੇ ਪ੍ਰਮਾਤਮਾ ਦੀ ਕਿਰਪਾ ਨਾਲ 25% ਪ੍ਰੋਡਕਸ਼ਨ ਹੁੰਦੀ ਹੈ। 2.5 ਕਿਲੋ ਹਾਂ 2.5 ਕਿਲੋ ਤੇ ਆਸ-ਪਾਸ ਆ ਜਾਂਦੀ। ਕਈ ਵਾਰਾਂ ਬਰਾਬਰ ਵੀ ਰਹਿ ਜਾਂਦੀ ਹੈ। ਵੀ 18% ਵੀ ਹੁੰਦੀ ਹੈ ਤੇ ਆ ਤਰੀਕਾ ਹੈ ਦਾ ਮਤਲਬ ਇਹਨੂੰ ਤਿਆਰ ਕਰਨ ਦਾ ਕਿੰਨੇ ਕਿੰਨੇ ਤੁਸੀਂ ਇੱਥੇ ਪ੍ਰੋਡਕਸ਼ਨ ਕਰ ਲੈਂਦੇ ਹੋ ਕਿੰਨੇ ਕਿ ਕਿਲੋ ਜਾਂ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਇੱਥੇ ਹਾਂ ਜਿੱਦਾਂ ਹੁਣ ਆ ਕਮਰੇ ਦੇ ਵਿੱਚ 2600 ਬੈਗੇ ਇਹਦੇ ਵਿੱਚ ਸਾਡੀ ਲਗਭਗ 52 53 ਕੁਆਂਟਲ ਜੇ ਵਧੀਆ ਮਤਲਬ ਸਾਡੇ ਤੋਂ ਕੇਰ ਜੇ ਹੋ ਸਕਦਾ 60 ਕੁਆਂਟਲ ਵੀ 65 ਵੀ ਨਿਕਲ ਸਕਦੀ ਹੈ ਆ ਸਾਬ ਹੁੰਦਾ ਇਹਦਾ ਇਹ ਸਟਾ ਪ੍ਰੋਡਕਸ਼ਨ ਨਿਕਲਦੀ ਹੈ ਇੱਕ ਤਾਂ ਅਸੀਂ ਮਾਰਚ ਮਹੀਨੇ ਤੱਕ ਲਗਭਗ 350 ਕੁਇੰਟਲ 400 ਕੁਇੰਟਲ ਤੱਕ ਕੰਮ ਇੰਨੀ ਕਿ ਤਸੀਂ ਵੇਚ ਲਾਂਗੇ ਤੇ ਫਿਰ ਵੇਚਣ ਦਾ ਕੀ ਤਰੀਕਾ ਹੁੰਦਾ ਤੁਸੀਂ ਵੇਚਣ ਦਾ ਤਰੀਕਾ ਸਾਡਾ ਸ਼ਹਿਰ ਇੱਕ ਆੜਤੀ ਉਹਦੇ ਨਾਲ ਸਾਡਾ ਢਾਈਆਪੇ ਉਹ ਸਾਨੂੰ ਲੁਧਿਆਣਾ ਚੰਡੀਗੜ੍ਹ ਜਿਹੜਾ ਰੇਟ ਹੈ ਉਹ ਦਿੰਦਾ ਬਾਕੀ ਆਪਾਂ ਇਸ ਏਰੀਏ ਦੇ ਵਿੱਚ ਵਧੀਆ ਲੋਕ ਆਪਣੇ ਕੋਲੋਂ ਘਰੋਂ ਕਾਫੀ ਮਾਲ ਲੈ ਜਾਂਦੇ ਨੇ ਜਿੱਦਾਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਚਾਰ ਚਾਰ ਪੰਜ ਪੰਜ ਕੁਆਂਟਲ ਸਾਡਾ ਮਾਲ ਘਰੋਂ ਹੀ ਲੱਕ ਜਾਂਦਾ ਤੇ ਕੁਝ ਜਿਹੜੇ ਆਮ ਲੋਕ ਨੇ ਉਹ ਅਸੀਂ ਕੈਟਾਗਰੀ ਦੇ ਹਿਸਾਬ ਨਾਲ ਦਿੰਨੇ ਆ ਜਿੱਦਾਂ ਕੋਈ ਗਰੀਬ ਆਉਂਦਾ ਹੈ ਹਨਾ ਵੀ ਛੋਟਾ ਪਰਿਵਾਰ ਵਾਲਾ 10-15 ਕਿਲੋ ਲੈਣੀ ਹੈ ਉਹਨੂੰ ਜੋ ਦੇ ਗਿਆ ਲੈ ਲਿਆ ਜਿਹੜੇ ਵੱਡੇ ਲੋਕ ਨੇ ਉਹਨਾਂ ਨੂੰ ਰੇਟ ਬਾਜ਼ਾਰ ਨਾਲੋਂ 10 ਰੁਪਏ ਉਹਨਾਂ ਨੂੰ ਮਿਲਸ ਕਰਕੇ ਲਾਨਨੇ ਆ ਅਸੀਂ 10 15 ਰੁਪਏ ਲੈਸ ਇੱਕ ਸਭ ਤੋਂ ਵੱਡੀ ਗੱਲ ਹੁੰਦੀ ਵੀ ਇਹ ਕੁੰਬ ਸਾਡੀ ਸਾਰੀ ਫਰੈਸ਼ ਹੁੰਦੀ ਤੇ ਫਰੈਸ਼ ਕੁੰਬ ਦਾਤੇ ਜਿਹੜੀ 2-3 ਦਿਨ ਦੁਕਾਨ ਤੇ ਪਈ ਨਹੀਂ ਉਹਦਾ ਬਹੁਤ ਫਰਕ ਹੁੰਦਾ ਤੇ ਇਹ 2-3 ਤਰੀਕੇ ਦੇ ਪੈਕਿੰਗ ਕਰੰਦੇ ਨੇ ਜਿਹੜੀ ਇੱਕ ਡੱਬੀ ਆ ਪੈਨਟ ਪਈ ਇਹ ਦੇਖੋ ਇਹਦੇ ਚ ਪੈਕਿੰਗ ਹੁੰਦੀ ਹੈ ਖੋਬਾ ਆ ਪੈਨਟ ਇਹ ਇਸ ਡੱਬੀ ਚ ਇਹ 200 ਗ੍ਰਾਮ ਦਾ ਜਿਵੇਂ ਇੱਕ ਗੱਲ ਵੀ ਤਰੀ ਹੋਈ ਆ ਪੰਜਾਬ ਦੇ ਵਿੱਚ ਵੀ ਕੋਈ ਵੀ ਹੁਣ ਸ਼ੁੱਧ ਚੀਜ਼ ਨਹੀਂ ਰਹੀ ਆ ਹਰ ਇੱਕ ਚੀਜ਼ ਚ ਖਾਦ ਦਵਾਈਆਂ ਇਹ ਸਾਰੀਆਂ ਚੀਜ਼ ਪੈਂਦੀਆਂ ਕਣਕ ਤੋਂ ਲੈ ਕੇ ਆਪਾਂ ਪਸ਼ੂਆਂ ਨੂੰ ਚਾਰੇ ਵੀ ਜਿਹੜਾ ਪਾਨੇ ਆ ਉਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਦਵਾਈਆਂ ਵਰਤੀਆਂ ਜਾਂਦੀਆਂ ਹਨਾ ਤਾਂ ਇਹਦੇ ਵਿੱਚ ਤਾਂ ਨਹੀਂ ਕਿਸੇ ਤਰ੍ਹਾਂ ਦਵਾਈ ਵਰਤੀ ਜਾਂਦੀ ਇਹ ਪਿਓਰ ਆਰਗੈਨਿਕ ਹੁੰਦੀ ਹੈ ਇਹਦੇ ਵਿੱਚ ਜਿਹੜੀ ਅਸੀਂ ਫਾਰਮੂਲੀ ਨੀ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਯੂਜ਼ ਕਰਨੇ ਆ ਉਹ ਵੀ ਜਿੱਨਾਂ ਚਿਰ ਕਮਰਾ ਬੰਦ ਰਹਿਣਾ ਉਹਦਾ ਗੈਸ ਰਹਿਣਾ ਹੈ ਮਤਲਬ ਇਹਦੇ ਤੇ ਕੋਈ ਇਫੈਕਟ ਨਹੀਂ ਹੁੰਦਾ ਇਹਦੇ ਵਿੱਚ ਕੋਈ ਵੀ ਪਸਟੀਸਾਈਡ ਯੂਜ਼ ਨਹੀਂ ਹੁੰਦਾ ਇਹ ਇੱਕ ਹੁੰਦੀ ਹੈ ਦਵਾਈ ਮਤਲਬ ਕਾਰਬੋਡਾਈਜ਼ਮ ਹੁੰਦਾ ਪਾਊਡਰ ਉਹ ਥੋੜਾ ਬਹੁਤਾ ਕਦੀ ਜੇ ਕੋਈ ਮਾੜੀ ਮੋਟੀ ਆਵੇ ਜਾਂ ਫਿਰ ਇੱਕ ਜਿਹੜਾ ਆਪਣਾ ਟੈਂਕੀਆਂ ਦੀ ਪਾਣੀ ਚ ਪੈਂਦਾ ਨਾ ਬਲੀਚ ਪਾਊਡਰ ਜਿਹੜਾ ਪਾਣੀ ਨੂੰ ਸਾਫ਼ ਕਰਦਾ ਉਹ ਅਸੀਂ ਯੂਜ਼ ਕਰਨਾ ਉਹਦੇ ਨਾਲ ਇੱਥੇ ਵੈਟਨੈਸ ਆ ਜਾਂਦੀ ਹੈ ਸੋਹਣੀ ਬਣ ਜਾਂਦੀ ਖੰਭ ਹਾ ਹੋਰੇ ਦੇ ਵਿੱਚ ਕੋਈ ਨਹੀਂ ਇਹ ਪਿਓਰ ਆਰਗੇਨਿਕ ਹੈ ਬੇਸ਼ੱਕ ਕੋਈ ਚੈੱਕ ਵੀ ਕਰਵਾ ਸਕਦਾ ਤੇ ਦੂਜੀ ਗੱਲ ਜਿਹੜੀ ਇਹਦੀ ਵੇਸਟਿੰਗ ਹੈ ਉਧਰ ਅਸੀਂ ਰੱਖੀ ਉਹ ਅਸੀਂ ਖੇਤ ਚ ਪਾਈਏ ਪਿਛਲੇ ਸਾਲ ਵੀ ਅਸੀਂ ਸਰੋਂ ਕੀਤੀ ਸੀ ਉਹਦੇ ਨਾਲ ਤੇ ਸਾਡੀ ਸਰੋਂ ਖਾਦ ਵਾਲੀ ਜਿੰਨੀ ਆਈ ਸੀ ਹੌਲੀ ਹੌਲੀ ਅਸੀਂ ਉਹ ਸਾਰੀ ਖੇਤੀ ਜਿੰਨੀ ਸਾਡੀ ਹੈਗੀ ਉਹਨੂੰ ਆਰਗੇਨਿਕ ਕਰਾਂਗੇ ਵੀ ਜਿਹੜੀਆਂ ਹੁਣ ਖਾਦਾਂ ਜਿੱਦਾਂ ਇੱਕ ਤਾਂ ਡੀਪੀ ਅਸੀਂ ਪਿੱਛਾ ਨਹੀਂ ਕੀਤਾ ਅਸੀਂ ਇਹਦੀਆਂ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਪਾਈਆਂ ਨੇ ਤੇ ਵਧੀਆ ਕਣਕ ਖੜੀ ਏ ਸਾਡੀ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਮੇਰੀ ਡਾਕਟਰ ਨਾਲ ਵੀ ਗੱਲ ਹੋਈ ਸੀ ਪਿੱਛੇ ਰੋਣੀ ਫਾਰਮ ਤੇ ਵੀ ਸਾਨੂੰ ਕੋਈ ਤਰੀਕਾ ਦੱਸੋ ਕਿਉਂਕਿ ਉਹਨੇ ਹੀ ਦੱਸਣਾ ਜਿਹੜੇ ਵਿਗਿਆਨੀ ਕਿਨੇ ਸਾਡੇ ਵੀ ਇਹਨੂੰ ਵੀ ਚੀਜ਼ ਨੂੰ ਜਿਹੜੀ ਸਾਡੀ ਵੇਸਟ ਇਨਾ ਸਿਸਟਮ ਬੇਸਡ ਹੈ ਇਹਨੂੰ ਅਸੀਂ ਪ੍ਰੋਸੈਸ ਚ ਲਿਆਈਏ ਬਿਲਕੁਲ ਜਿਹੜਾ ਤਿੰਨ ਫਲੈਸ਼ਾਂ ਦੇ ਬਾਅਦ ਉਹ ਰਹਿ ਜਾਂਦਾ ਵੇ ਉਹਨੂੰ ਕਿਸੇ ਨਾ ਕਿਸੇ ਵਰਤੋਂ ਚਾਹੇ ਉਹ ਹੋਰ ਫਸਲ ਦੇ ਲਈ ਖੇਤਾਂ ਦੇ ਵਿੱਚ ਵਰਤੇ ਜਾਂ ਜਾਵੇ ਜਾਂ ਕਿਸੇ ਤਰੀਕੇ ਨਾਲ ਜਿੱਦਾਂ ਹੁਣ ਬਰਮੀ ਕੰਪੋਸਟ ਬਣਾਉਂਦੇ ਨੇ ਜੇ ਇਦਾਂ ਦੀਆਂ ਚੀਜ਼ਾਂ ਮਤਲਬ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਖਾਸ ਸਾਡੀ ਉਹ ਵੇਸਟਿੰਗ ਵੀ ਅਸੀਂ ਪੈਕਿੰਗ ਕਰੀਏ ਤੇ ਕਾਫੀ ਇਹਦੇ ਤੇ ਮੇਰੀ ਸੋਚ ਵੀ ਹੈਗੀ ਤੇ ਮੈਂ ਇਹਦੇ ਤੇ ਗੱਲਬਾਤ ਕਰਦਾ ਵੀ ਰਹਿਣਾ ਵੀ ਜੇ ਇਹ ਵੀ ਨਾਲੇ ਤਾਂ ਉਹਦੇ ਨਾਲ ਚਾਰ ਪੈਸੇ ਬਣਨਗੇ ਨਾਲੇ ਅਗਾਂ ਫਾਇਦਾ ਹੋਏਗਾ ਅੱਛਾ ਅੰਕਲ ਜਿਹੜੀ ਫਿਰ ਖੁੰਭ ਹੁੰਦੀ ਹੈ ਜਦੋਂ ਤੋਂ ਇਹ ਤਿਆਰ ਹੋ ਜਾਂਦੀ ਬਿਲਕੁਲ ਇਹਨੂੰ ਕਿੰਨੇ ਦਿਨਾਂ ਦੇ ਵਿੱਚ ਕੱਟਣਾ ਵੱਢਣਾ ਜ਼ਰੂਰੀ ਹੁੰਦਾ ਤੇ ਕਦੋਂ ਤੱਕ ਇਹਦੀ ਜਿਹੜੀ ਹੈ ਡੇਟ ਰਹਿੰਦੀ ਵੀ ਹਾਂ ਜਦ ਤੱਕ ਇਹ ਸੇਫ ਰਹਿ ਸਕਦੀ ਜਾਂ ਫਿਰ ਜਿਹੜਾ ਏਸੀ ਰੂਮ ਤੁਸੀਂ ਗਰੋਇੰਗ ਰੂਮ ਲਾਇਆ ਵਾ ਇਹਦੇ ਅੰਦਰ ਇਹ ਸੇਫ ਰਹਿੰਦੀ ਹੈ ਕਿੰਨੇ ਕਿੰਨੇ ਸਮੇਂ ਤੱਕ ਇਹਦੇ ਵਿੱਚ ਇਦਾਂ ਹੈ ਜੀ ਜਿਹੜੀ ਹੁਣ ਆ ਖੁੰਭ ਹੈ ਹਨਾ ਏ ਹੁਣ ਲਗਭਗ ਤਿਆਰ ਹੈ ਅੱਜ ਠੀਕ ਹੈ ਜੀ ਤੋੜਨ ਲਈ ਸੈਜ ਦੇ ਅਕੋਰਡਿੰਗ ਹੈ ਜਿਵੇਂ ਮਸ਼ਰੂਮ ਟਿੱਕਾ ਬਣਦਾ ਹੈ ਦਾ ਹਨਾ ਠੀਕ ਹੈ ਜੀ ਉਹਦੇ ਚ ਵੱਡਾ ਪੀਸ ਚੱਲਦਾ ਜਿਹੜੀ ਆਮ ਸਬਜੀ ਸਬਜੀ ਹੁੰਦੀ ਉਹਦੇ ਚ ਤੇ ਕੋਈ ਵੀ ਉਹ ਕਟਿੰਗ ਹੋ ਜਾਂਦਾ ਜਿਹੜੇ ਲੋਕ ਵਿਆਮਾਂ ਦੇ ਵਿੱਚ ਮਸ਼ਰੂਮ ਰੋਸਟਡ ਕਰਕੇ ਦਿੰਦੇ ਨੇ ਉਹਦੇ ਚ ਵੀ ਵੱਡਾ ਪੀਸ ਚੱਲਦਾ ਤੇ ਜਿਹੜੀ ਖੁੰਬ ਦੀ ਕੰਪਸਟੀ ਇਹ ਰੈਣ ਦੀ ਸਰਦੀ ਦੇ ਵਿੱਚ ਤੇ ਹਫਤਾ ਇਹਨੂੰ ਕੱਖ ਨਹੀਂ ਹੁੰਦਾ ਕਿਉਂਕਿ ਅਸੀਂ ਇੱਥੇ ਪੈਕਿੰਗ ਕਰਕੇ ਪੈਕਿੰਗ ਤੋਂ ਬਿਨਾਂ ਵੀ ਬਾਹਰ ਧਰ ਕੇ ਦੇਖੀਏ ਉਹਨੂੰ ਇੱਕ ਹਫ਼ਤਾ ਕੁਛ ਨਹੀਂ ਹੁੰਦਾ ਹਫ਼ਤੇ ਬਾਅਦ ਉਹਦਾ ਕਲਰ ਚੇਂਜ ਹੋ ਜਾਂਦਾ ਪਰ ਟੈਸਟ 15 ਦਿਨ ਤੱਕ ਨਹੀਂ ਮੈਂ ਪਿਛਲੇ ਸਾਲ ਅਸੀਂ ਤਜਰਬਾ ਕਰਕੇ ਟੈਸਟ ਨਹੀਂ ਖਰਾਬ ਹੁੰਦਾ ਰੰਗ ਜ਼ਰੂਰ ਇਹਦਾ ਡਿਸਕਲਰ ਜਿਵੇਂ ਹੁਣ ਗਰਮੀ ਹੈ ਗਰਮੀ ਦੇ ਵਿੱਚ ਇਹ 2-3 ਦਿਨ ਦੀ ਪ੍ਰੋਸੈਸ ਇਹਦਾ ਜ਼ਿਆਦਾ ਟਾਈਮ ਨਹੀਂ ਲਏਗੀ ਜੀ ਹਾਂ ਤੇ ਇਹਦਾ ਜਿਹੜਾ ਕਲਰ ਚੇਂਜ ਹੋ ਜਾਂਦਾ ਕਲਰ ਚੇਂਜ ਹੋਣ ਨਾਲ ਆਪ ਨੂੰ ਐ ਲੱਗਦਾ ਵੀ ਜਿੰਮੀ ਖਰਾਬ ਹੋ ਗਏ ਨੇ ਬਾਲੇ ਲੋਕ ਚੂਜ਼ ਕਰਦੇ ਨੇ ਕੈਮੀਕਲ ਨਾਲ ਧੋਤੇ ਚਿੱਟੀ ਹੋ ਜਾਂਦੀ ਹੈ ਪਰ ਹੁਣ ਜਿਹੜੇ ਸਿਆਣੇ ਲੋਕ ਨੇ ਉਹ ਕੈਮੀਕਲ ਵਾਲੀ ਖੰਭ ਘਟ ਲੈਂਦੇ ਨੇ ਤੇ ਬਾਲੇ ਜਿਹੜੀ ਮਾਰਕੀਟਿੰਗ ਹੈ ਉਹ ਚਿੱਟੀ ਘੋੜ੍ਹ ਦੇ ਨੇ ਫਿਰ ਉਹ ਸੀ ਉਹਨੂੰ ਸਫਾਈ ਕਰਕੇ ਤੇ ਧੋ ਕੇ ਵੇਚਦੇ ਨੇ ਅਸੀਂ ਉਹ ਬਿਲਕੁਲ ਫਰੈਸ਼ ਹੋ ਜਾਂਦੀ ਚਿੱਟੀ ਹੈ ਕੁੰਬਾ ਚੰਕਲ ਜੀ ਫਿਰ ਤੁਸੀਂ ਇਹਦੇ ਸਟਾਰਟਿੰਗ ਜਦੋਂ ਕਰਨੀ ਸੀ ਇਹਦਾ ਕੋਈ ਤੁਸੀਂ ਪਹਿਲਾਂ ਸਟੱਡੀ ਵੀ ਕੀਤੀ ਇਹਦੇ ਬਾਰੇ ਕਿਉਂਕਿ ਬੰਦਾ ਐਡਾ ਵੱਡਾ ਪੰਗਾ ਲੈਂਦਾ ਆ ਤਾਂ ਪਹਿਲਾਂ ਕੁਛ ਨਾ ਕੁਛ ਸਟੱਡੀ ਕਰਦਾ ਵੇ ਹਨਾ ਵੇ ਕਿਉਂਕਿ ਫਿਰ ਬੰਦੇ ਨੇ ਪੱਕੇ ਤੌਰ ਤੇ ਜਦੋਂ ਕੰਮ ਸ਼ੁਰੂ ਕਰਨਾ ਹੁੰਦਾ ਜੀ ਇਹ ਪਹਿਲਾਂ ਸਟੱਡੀ ਇਸ ਤਰ੍ਹਾਂ ਵੀ ਪਹਿਲੀ ਗੱਲ ਤਾਂ ਕੋਈ ਦੱਸਦਾ ਹੀ ਨਹੀਂ ਸੀ ਸਾਨੂੰ ਪਹਿਲੇ ਸਮਝ ਕੋਈ ਦੱਸਦਾ ਹੀ ਨਹੀਂ ਸੀ ਮੈਂ ਬੜਿਆ ਫਾਰਮਾਂ ਤੇ ਗਿਆ ਫਿਰ ਬਾਜਵਾ ਮਸ਼ਰੂਮ ਫਾਰਮੇ ਉੱਥੇ ਗਿਆ ਫਿਰ ਜਿਹੜਾ ਉਹਨੂੰ ਤਾਂ ਆਨਰਸ ਸੀ ਮੈਂ ਹਰਪਾਲ ਸਿੰਘ ਬਾਜਵਾ ਨਾਲ ਮੀਟਿੰਗ ਕੀਤੀ ਹੈ ਵਿਸ਼ੇ ਤੇ ਭਾਵੇਂ ਆਪਾਂ 20 ਕੁਇੰਟਲ ਹੀ ਮੰਨ ਲਿਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਸਾਰਾ ਪਰਿਵਾਰ ਕੰਮ ਕਰੋਗੇ ਤੇ ਇਹਦੇ 'ਚ ਕੰਮ ਜਾਵੋਗੇ ਫੇਲ ਨਹੀਂ ਹੁੰਦੇ ਉਸ ਤੋਂ ਬਾਅਦ ਫਿਰ ਮੈਂ ਟ੍ਰੇਨਿੰਗ ਲਾਣੀ ਸ਼ੁਰੂ ਕਰ ਦਿੱਤੀਆਂ ਟ੍ਰੇਨਿੰਗ ਸੋਲਣ ਵੀ ਲਾ ਕੇ ਆਇਆ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਰੌਣੀ ਫਾਰਮ ਵੀ ਲਾਈ ਪਟਿਆਲੇ ਵੀ ਲਾਈ ਇਹ ਮੈਂ ਸਾਰਾ ਕੁਝ ਪਹਿਲਾਂ ਕੀਤਾ ਜੇ ਤੁਹਾਡੇ ਜਿਹੜੇ ਬੱਚੇ ਆ ਉਹ ਸਾਰੇ ਫਿਰ ਇੱਥੇ ਨਾਲ ਕੰਮ ਕਰਦੇ ਬੱਚੇ ਸਾਡੇ ਨੇ ਜਿਹੜੇ ਜਿੱਦਾਂ ਹੁਣ ਮੇਰੀ ਬੇਟੀ ਪਟਿਆਲੇ ਪੜਦੀ ਜਿਹਾ ਕਰਦੀ ਏ ਜੇ ਉਹ ਵੀ 2-4 ਦਿਨ ਆਏਗੀ ਤੇ ਉਹ ਵੀ ਨਾਲ ਕੰਮ ਕਰੇਗੀ ਇਹ ਬ੍ਰਦਰ ਮੇਰਾ ਦੇ ਕੋਲ ਦੋ ਬੇਟੀਆਂ ਨੇ ਉਹ ਵੀ ਜਦੋਂ ਹਣੀਆਂ ਭਾਵੇਂ ਘੰਟਾ ਲਾਣ ਪੈਕਿੰਗ ਕਰਦੇ ਨੇ ਕੋਈ ਕੰਡਾ 2-200 ਗ੍ਰਾਮ ਤੋਲਣੀ ਹੁੰਦੀ ਏ ਉਹ ਬੇਟੀਆਂ ਛੋਟੀਆਂ ਨੇ ਉਹ ਵੀ ਤੋਲਦੀਆਂ ਨੇ ਬੇਟਾ ਮੇਰਾ ਜਿਹੜਾ ਉਹ ਨਾਲ ਟਰੈਕਟਰ ਤੇ ਵੀ ਹੈਲਪ ਕਰਦਾ ਹੈ ਤੇ ਬਾਕੀ ਇੱਥੇ ਨਾਲ ਕੰਮ ਕਰਦੇ ਨੇ ਮਤਲਬ ਲਗਭਗ ਅਸੀਂ ਸਾਰਾ ਪਰਿਵਾਰ ਹੀ ਕਰਦੇ ਆਂ ਹਾਂ ਇਸ ਤਰੀਕੇ ਨਾਲ ਅਸੀਂ ਕਰ ਰਹੇ ਆਂ ਕੰਮ ਮਤਲਬ ਟੋਟਲ ਪਰਿਵਾਰ ਜਿਹੜੀਆਂ ਸਾਡੀਆਂ ਵਪਾਰ ਨੇ ਉਹ ਵੀ ਆਣ ਕੇ ਤੇ ਘਰ ਦੇ ਵੀ ਕੰਮ ਕਰਦੀਆਂ ਨੇ ਕਿਉਂਕਿ ਮੈਨੂੰ ਤਾਂ ਘੱਟ ਜਾਣਕਾਰੀ ਜੇ ਕੋਈ ਗੱਲ ਰਹਿ ਗਈ ਹੋਵੇ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਤਾਂ ਤੁਸੀਂ ਜ਼ਰੂਰ ਆਖਰ ਦੇ ਵਿੱਚ ਦੱਸ ਸਕਦੇ ਵੇਖੋ ਵੀ ਮਤਲਬ ਇਹ ਕੰਮ ਮੇਰੇ ਹਿਸਾਬ ਨਾਲ ਮਾੜਾ ਤਾਂ ਨਹੀਂ ਹੈਗਾ ਜੇ ਕੋਈ ਕਰਨਾ ਚਾਹੇ ਪਰ ਇਹਦੇ ਤੇ 100% ਆਪਾਂ ਨੂੰ ਮਿਹਨਤ 100% ਇਹਨੂੰ ਟਾਈਮ ਦੇਣਾ ਪਏਗਾ। ਵੀ ਆਪਾਂ ਇਹ ਨਹੀਂ ਹੈਗਾ ਵੀ ਚਿੱਟੇ ਕੱਪੜੇ ਪਾ ਕੇ ਇੰਜ ਲੰਘ ਗਏ ਤੇ ਇੰਜ ਲੰਘ ਗਏ ਫੇਰ ਨਹੀਂ। ਇਹਦਾ ਜੇ ਫਸਲ ਜਦੋਂ ਤਬਾਹ ਹੋਣ ਲੱਗਦੀ ਬੜੀ ਜਲਦੀ ਹੋ ਜਾਂਦੀ ਹੈ। ਮਤਲਬ ਇੱਕ ਬੱਚਿਆਂ ਵਾਂਗ ਕਹਿੰਦੇ ਨੇ ਨਾ ਪੁੱਤਾਂ ਵਾਂਗ ਫਸਲ ਪਾਲਣੀ ਪੈਂਦੀ ਉਹ। ਇਹੀ ਗੱਲ ਤੇ ਮੈਂ ਆਉਣਾ ਸੀ। ਇਹਨੂੰ ਇਹਦਾ ਇਹਨੂੰ ਮਸੂਮ ਕਹਿੰਦੇ ਨੇ ਮਸੂਮ। 45 ਦਿਨ ਜਿਹੜੇ ਪਹਿਲੇ ਹੁੰਦੇ ਨੇ ਇਹ ਮਸੂਮ ਬੱਚੇ ਦੀ ਤਰ੍ਹਾਂ ਇਹਦਾ ਧਿਆਨ ਰੱਖਣਾ ਪੈਂਦਾ ਜੇ ਇਹਨੂੰ ਹਵਾ ਪੈ ਗਈ ਨਾ ਬਾਹਰ ਤੇ ਹਵਾ ਨਾਲ ਵੀ ਲਾਲ ਹੋ ਜਾਣਾ ਇਹਨੇ ਅੱਛਾ ਜੀ ਤੇ ਜੇ ਜਦੋਂ ਇਹਦੀ ਕਟਿੰਗ ਕਰਨੀ ਹੈ ਤੇ ਜੇ ਇਹਨੂੰ ਦੋ ਜੋਰ ਦੀ ਮਾਰਤਾ ਤਾਂ ਉਤੋਂ ਵੀ ਇਹਨੇ ਡਿਸਕਲਰ ਹੋ ਜਾਣਾ ਹੈ ਇਹ ਬਿਲਕੁਲ ਬੜਾ ਸੋਹਲ ਪ੍ਰੋਡਕਟ ਹੈ ਜਿਹੜਾ ਬਹੁਤ ਸੋਹਲ ਹੈ ਜਦੋਂ ਇਹਨੂੰ ਧਰਨਾ ਡੱਬੀ 'ਚ ਉਦੋਂ ਵੀ ਜਦੋਂ ਇਹਨੂੰ ਧੋਣਾ ਵਾਸ਼ ਕਰਨਾ ਉਦੋਂ ਵੀ ਵੀ ਕਈ ਵਾਰਾਂ ਜਿਆਦਾ ਹੱਥ ਇਹਨੂੰ ਗਹਿਰੇ ਨਹੀਂ ਮਾਰਨੇ ਜੇ ਹੁਣ ਇਹਨੂੰ ਐ ਸੱਟ ਦਿਆਂਗੇ ਨਾ ਤੇ ਇਹ ਟੁੱਟ ਜੇਗੀ ਜੇ ਟੁੱਟੇਗੀ ਨਾ ਉਹ ਦਾਗ ਜਿਹੜਾ ਸਵੇਰ ਨੂੰ ਬਿਲਕੁਲ ਕਾਲੀ ਹੋ ਜਾਏਗੀ ਖੰਬਾ ਇਹ ਚੀਜ਼ਾਂ ਨੇ ਦੇ ਵਿੱਚ ਵੀ ਬੜੀ ਸੰਭਾਲ ਕੇ ਬਾਕੀ ਮੇਰੇ ਖਿਆਲ ਚ ਨਹੀਂ ਵੀ ਇਹਦੇ ਵਿੱਚ ਕੋਈ ਲਾਸ ਹੋਵੇ ਤੇ ਹਰ ਇੱਕ ਬੰਦੇ ਨੂੰ ਮੇਰੀ ਤਾਂ ਬੇਨਤੀ ਵੀ ਆਪਾਂ ਕੰਮ ਕਰੋ ਕਿਉਂਕਿ ਪੰਜਾਬ ਤੋਂ ਬਾਹਰ ਜਾਣਾ ਬਹੁਤ ਮਾੜੀ ਗੱਲ ਏ ਬਾਹਰਲੀਆ ਸਟੇਟਾਂ ਚ ਅਸੀਂ ਆਪਣੀਆਂ ਇੰਨੀ-ਇੰਨੀ ਜ਼ਮੀਨਾਂ ਵੇਚ ਕੇ ਤੇ ਉਧਰ ਕੱ ਲੰਡੇ ਆ ਬੱਚੇ ਮੇਰੀ ਤਾਂ ਸਾਰੇ ਲੋਕਾਂ ਨੂੰ ਇਹ ਬੇਨਤੀ ਵੀ ਬੱਚੇ ਬਾਹਰ ਨਾ ਭੇਜੋ ਪਰ ਲੋਕ ਇਸ ਚੀਜ਼ ਨੂੰ ਹਾਸਾ ਸਮਝਦੇ ਨੇ ਵੀ ਇਹ ਪਾਗਲ ਨੇ ਇਹਦੇ 'ਚ ਹੱਥ ਮਰੀ ਜਾਂਦੇ ਨੇ ਪਰ ਸਾਨੂੰ ਵਧੀਆ ਲੱਗਾ ਕੁੱਲ ਮਿਲਾ ਕੇ ਹਾਂਜੀ ਸੋ ਇਹ ਸਾਡੇ ਨਾਲ ਅੰਕਲ ਜੀ ਕੁਲਦੀਪ ਸਿੰਘ ਜੀ ਮੌਜੂਦ ਸਨ ਇਹਨਾਂ ਦੇ ਨਾਲ ਬ੍ਰਦਰ ਨੇ ਬਲਜਿੰਦਰ ਸਿੰਘ ਦੋਹੇ ਰਲ ਕੇ ਪਰਿਵਾਰ ਸਮੇਤ ਇੱਥੇ ਇਹਨਾਂ ਨੇ ਆਪਣਾ ਕੰਮ ਕਰਦੇ ਨੇ ਜੋ ਕਹਿ ਸਕਦੇ ਮਸ਼ਰੂਮ ਦੀ ਖੇਤੀ ਕਰਦੇ ਵਿੱਚ ਇਹ ਕਰਦੇ ਉਸ ਦੇ ਇਹਨਾਂ ਨੇ ਪਲਾਂਟ ਗਰੋਇੰਗ ਜਿਹੜੇ ਆ ਉਹ ਪਲਾਂਟ ਲਗਾਏ ਹੋਏ ਨੇ ਇੱਥੇ ਅੰਦਰ ਸਾਰੀ ਜੋ ਖੁੰਬਾਂ ਦੀ ਖੇਤੀ ਕਰਦੇ ਨੇ ਬਾਈ ਹੁਣ ਇਹ ਤੇ ਬਾਈ ਹੁਣ ਇਹ ਵੀ ਕਿ ਆ ਬਚੱਕ ਸਾਡੇ ਕੋਲ ਜ਼ਮੀਨ ਘੱਟ ਐ ਪਰ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਖੇਤੀ ਨੂੰ ਬਦਲਵੇਂ ਰੂਪ ਦੇ ਕੇ ਜਾਂ ਹੋਰ ਇਸ ਤਰ੍ਹਾਂ ਦੇ ਖੇਤੀ ਨਾਲ ਜੁੜਦੇ ਜੋ ਉਸ ਦੇ ਬਰਾਬਰ ਦੇ ਬਿਜ਼ਨਸ ਨੇ ਅਜਿਹੇ ਸ਼ੁਰੂ ਕਰਕੇ ਆਪਾਂ ਇੱਥੇ ਚੰਗਾ ਆਪਣਾ ਇਨਕਮ ਸੋਰਸ ਵੀ ਕ੍ਰੀਏਟ ਕਰ ਸਕਦੇ ਆ ਨਾ ਤਾਂ ਸਾਨੂੰ ਪੰਜਾਬ ਛੱਡਣਾ ਪੈਣਾ ਆ ਤੇ ਆਰਗੈਨਿਕ ਆਪਾਂ ਪੰਜਾਬ ਨੂੰ ਖਾਣ ਦੇ ਲਈ ਦੇ ਸਕਦੇ ਆ ਤੇ ਬੱਚੇ ਵੀ ਆਪਣੇ ਇੱਥੇ ਰਹਿ ਕੇ ਕੁਝ ਨਾ ਕੁਝ ਚੰਗਾ ਕਰ ਸਕਦੇ ਸੋ ਬਾਈ ਹੁਣਾਂ ਦਾ ਇਹ ਕਨਸੈਪਟ ਆ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਸੋ ਹੋਰ ਅਜਿਹੀਆਂ ਸਟੋਰੀਆਂ ਲੈ ਕੇ ਹਾਜ਼ਰ ਹੋਵਾਂਗੇ ਦੇਖਦੇ ਰਹੋ ਪ੍ਰੋ ਪੰਜਾਬ ਟੀਵੀ